ਸਟੇਟ ਦੇ ਕਹਿੰਦੇ ਆ ਪਿਆਜ਼ ਦੇ।
ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ ਤੇ ਸਮੇਂ ਦੇ ਨਾਲ ਜਿੱਦਾਂ ਜਿੱਦਾਂ ਖੇਤੀ ਬਦਲਦੀ ਹੈ, ਉਹੋ ਜਿਹੇ ਮਾਹਰ ਸਾਡੇ ਕੋਲ ਆ ਜਾਂਦੇ ਆ। ਤੇ ਅੱਜ ਜਿਹੜੇ ਮਾਹਰ ਸਾਡੇ ਕੋਲ ਆ ਰਹੇ ਆ ਨਾ, ਉਹ ਵੀ ਆਪਣੇ ਵਿਸ਼ੇ ਦੇ ਵਿੱਚ ਇੱਕ ਇੱਕ ਗੱਲ ਲੈ ਆ ਹੀ ਗਏ ਕਿ ਆਓ ਜੀ, ਆਓ ਜੀ, ਆਓ ਜੀ ਰਿਆੜ ਸਾਹਿਬ, ਜੈ ਹਿੰਦ ਜੀ, ਜੈ ਹਿੰਦ ਜੀ ਡਾਕਟਰ ਸਾਹਿਬ।
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜੀ।
ਲੈ ਡਾਕਟਰ ਸਾਹਿਬ ਆਏ ਨਾਲ ਨਾਲ, ਆਓ ਬੈਠੋ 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 ਰਿਆੜ ਸਾਹਿਬ, ਲਾਓ ਡੇਰੇ।
ਬਿਲਕੁਲ ਜੀ, ਬੈਠੇ ਜੀ ਲਾਲੇ ਡੇਰੇ ਜਨਾਬ।
ਹੋਰ ਸੁਣਾਓ ਕਿਵੇਂ ਹੋ?
ਬਹੁਤ ਵਧੀਆ ਜੀ।
ਵਧੀਆ, ਚੜ੍ਹਦੀ ਕਲਾ ਹੀ ਚਾਹੀਦੀ ਆ।
ਚੜ੍ਹਦੀ ਕਲਾ।
ਦੇਖੋ ਸਾਡੇ ਲਈ ਤੁਸੀਂ ਹੋਰ ਵਧੀਆ ਕਰੇ ਆਉਂਦੇ ਹੋ, ਡਾਕਟਰ ਸਾਹਿਬ ਨੂੰ ਨਾਲ ਲੈ ਆਂਦਾ ਹੈ।
ਬਿਲਕੁਲ ਜੀ, ਤੁਸੀਂ ਡਿਊਟੀ ਲਾਈ ਸੀ ਤੇ ਫਿਰ ਅਸੀਂ ਡਾਕਟਰ ਸਾਹਿਬ ਨਾਲ ਲੈ ਕੇ ਆਏ।
ਦੇਖੋ ਇਹਦੇ ਨਾਲ ਬਹੁਤ ਵਧੀਆ ਕੰਮ ਕਰਦੇ ਆ ਤੁਸੀਂ, ਸਾਡੀ ਅੱਧੀ ਜ਼ਿੰਮੇਵਾਰੀ ਤਾਂ ਇੱਥੇ ਹੀ ਖਤਮ ਹੋ ਜਾਂਦੀ ਆ ਹੈ। ਤੇ ਹੁਣ ਜਿਹੜੀ ਆਪਣੀ ਇੱਕ ਰਸਮ ਬਣੀ ਉਹ ਪੂਰੀ ਕਰ ਲਈ। ਉੱਦਾਂ ਮੈਂ ਡਾਕਟਰ ਸਾਹਿਬ ਨੂੰ ਜਾਣਦਾ, ਮਿਲਿਆ ਹੋਇਆ ਕਈ ਵਾਰੀ, ਪਰ ਫੇਰ ਵੀ ਕਿਸਾਨ ਭੈਣਾਂ ਵੀਰਾਂ ਨਾਲ ਤੇ ਆਪਾਂ ਉਹਨਾਂ ਤੇ ਆਪਾਂ ਜਾਣ ਪਛਾਣ ਕਰਾਈਏ ਫੇਰ।
ਆ ਬਿਲਕੁਲ ਜੀ, ਇਹ ਪਹਿਲਾਂ ਵੀ ਆਉਂਦੇ ਆ ਹਨਾ। ਹਾਂ ਬਿਲਕੁਲ ਜੀ। ਆ ਡਾਕਟਰ ਹਰਦੀਪ ਸਿੰਘ ਜੀ ਜੋ ਡਿਪਟੀ ਡਾਇਰੈਕਟਰ ਨੇ ਬਾਗਬਾਨੀ ਦੇ, ਔਰ ਸਟੇਟ ਦੇ ਵਿੱਚ ਜਿਹੜਾ ਪਿਆਜ਼ ਦਾ ਕੰਮ ਚੱਲਦਾ ਉਹਦੇ ਵੀ ਕੋਆਰਡੀਨੇਟਰ ਨੇ, ਉਹ ਵੀ ਇਹਨਾਂ ਦੀ ਦੇਖ ਰੇਖ ਹੇਠ ਚੱਲਦਾ ਤੇ ਇਸ ਟਾਈਮ ਤੇ ਲੁਧਿਆਣੇ 'ਚ ਸੇਵਾ ਨਿਭਾ ਰਹੇ ਨੇ।
ਜੀ, ਬਹੁਤ ਵਧੀਆ। ਦੇਖੋ ਆ ਜਿਹੜੀ ਤੁਸੀਂ ਗੱਲ ਕੀਤੀ ਆ, ਡਾਕਟਰ ਸਾਹਿਬ ਨੋਡਲ ਅਫਸਰ ਆ ਜਿਹੜੇ ਪਿਆਜ਼ਾਂ ਦੇ ਹੈਂ, ਜਾਣਕਾਰੀ ਬਹੁਤ ਹੋਣੀ ਆ।
ਹਾਂ ਬਿਲਕੁਲ।
ਤੇ ਅੱਜ ਪਿਆਜ਼ਾਂ ਦਾ ਢੇਰ ਇਹਨਾਂ ਕੋਲੋਂ ਜਾਣਕਾਰੀ ਵਾਲਾ ਇੱਥੇ ਲਵਾ ਲਈਏ ਹੈਂ।
ਇੱਥੇ ਵੀ ਲਵਾਉਣਾ ਤੇ ਕਿਸਾਨਾਂ ਨੂੰ ਵੀ ਸੁਣਾਉਣਾ ਹੈ ਅੱਜ।
ਜੀ ਆਇਆਂ ਨੂੰ ਡਾਕਟਰ ਸਾਹਿਬ, ਜਾਣਕਾਰੀ ਲਵਾਂਗੇ ਤੁਹਾਤੋਂ ਹੈ ਪੂਰੀ।
ਬਿਲਕੁਲ।
ਤੇ ਅੱਛਾ, ਅੱਜ ਤਿਉਹਾਰ ਵੀ ਆ ਹੈਂ,
ਬਿਲਕੁਲ ਜੀ, ਅੱਜ ਹੋਲੀ ਦਾ ਤਿਉਹਾਰ ਹੈ।
ਹੋਲੀ ਦਾ ਤਿਉਹਾਰ ਆ। ਤੇ ਹੋਲੀ ਤੇ ਸਾਰਿਆਂ ਨੂੰ ਕਿਸਾਨ ਵੀਰਾਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧੀਆ ਵਧੀਆ ਹੋਲੀ ਲੰਘੇ ਤੁਹਾਡੀ।
ਬਿਲਕੁਲ।
ਔਰ ਦੂਜੀ ਗੱਲ ਹੈ, ਇਹ ਸਾਰੇ ਜਿਹੜੇ ਸਾਡੇ ਤਿਉਹਾਰ ਹੈ ਇਹ ਬਦੀ ਦੇ ਉੱਤੇ ਚੰਗਿਆਈ ਦੀ ਜਿੱਤ ਨਾਲ ਸੰਬੰਧਿਤ ਨੇ, ਸੋ ਚੰਗਿਆਈ ਦੀ ਜਿੱਤ ਹੋਣੀ ਚਾਹੀਦੀ ਆ।
ਹਾਂਜੀ। ਆਹ
ਤੇ ਇੱਕ ਗੱਲ ਹੋਰ ਤੁਹਾਨੂੰ ਦੱਸਣੀ ਸੀ, ਰਾਤੀ ਪਿੰਡ 'ਚ ਥੋੜ੍ਹਾ ਜਿਹਾ ਰਫੜ ਪੈ ਗਿਆ।
ਕਿਹੜੇ ਚ?
ਉਹ ਆਪਣੇ ਸਾਡੇ ਹੋਰ ਉਹ ਲਹਿੰਦੀ ਪੱਤੀ ਵਾਲਿਆਂ ਦਾ ਦੂਜਾ ਨਹੀਂ ਭਗਵਾਨ ਸੂ, ਉਹ ਆਪਣੇ ਮੁੰਡੇ ਨੂੰ ਕਹਿੰਦਾ ਭਾਈ 21-22 ਨੂੰ ਕਿਸਾਨ ਮੇਲਾ ਆ, ਤੂੰ ਉੱਥੇ ਜਾ ਕੇ ਆ।
ਤੁਹਾਡੇ ਪਿੰਡ? ਹਾਂਜੀ ਹਾਂਜੀ ਬਿਲਕੁਲ।
ਉਹ ਕਹਿੰਦਾ ਮੈਂ ਉਧਰ ਨੂੰ ਵਿਹਲਾ ਨਹੀਂ, ਮੈਨੂੰ ਕਹਿੰਦਾ ਹੋਰ ਬੜੇ ਕੰਮ ਰਹਿੰਦੇ ਆ। ਤੇ ਸਾਰਾ ਦਿਨ ਮੋਟਰਸਾਈਕਲ ਚੱਕ ਕੇ ਕਦੀ ਐ ਨੂੰ ਕਦੇ ਐ ਨੂੰ ਕਦੇ ਐ ਨੂੰ ਬਸ ਤੁਰਿਆ ਫਿਰਦਾ ਉਹ ਹੈਂ।
ਹਾਂ।
ਤੇ ਅੱਗੋਂ ਜੇ ਹੁਣ ਬਜ਼ੁਰਗਾਂ ਨੇ ਤੈਨੂੰ ਕਹਿ ਦਿੱਤਾ ਤੇ ਭਾਈ ਤੂੰ ਥੋੜੀ ਠੰਡ ਰੱਖ, ਪੁੱਠਾ ਬੋਲਦਾ ਅੱਗੋਂ।
ਵੇਖੋ ਜੀ, ਗੱਲ ਇਹ ਆ ਵੀ ਬਜ਼ੁਰਗਾਂ ਦਾ ਸਤਿਕਾਰ ਤੇ ਕਦੇ ਵੀ ਅਜੇ ਤੱਕ ਬਜ਼ੁਰਗਾਂ ਨੇ ਬੱਚਿਆਂ ਨੂੰ ਮਾੜੀ ਗੱਲ ਕਦੇ ਨਹੀਂ ਕਹਿਣੀ ਹੈ, ਤੇ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ।
ਆਹ ਬਿਲਕੁਲ ਬਿਲਕੁਲ। ਹਾਂ ਆਹ
ਨਾਲੇ ਕੰਮ ਹੀ ਬੜਾ ਤਗੜਾ ਸੀਗਾ।
ਆ
21-22 ਦਾ ਕਿਸਾਨ ਮੇਲਾ ਹੈ ਨਾ ਜਿਹੜਾ ਲੁਧਿਆਣੇ ਲੱਗਣ ਜਾ ਰਿਹਾ, ਬੜਾ ਵੱਡਾ ਮੇਲਾ, 2 ਲੱਖ ਲੋਕ ਆਉਣੇ ਆ।
ਜੀ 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 ਆਹ ਆਹ ਦੇਖੋ, ਉਧਰੋਂ ਕੀ ਹੋਇਆ, ਉਧਰੋਂ ਕਿਤੇ ਲੰਘਦੇ ਸੀ ਲੰਬੜਦਾਰ ਜੋਗਿੰਦਰ ਸਿੰਘ ਹੁਣੀ, ਉਹਨੇ ਕਹੇ ਤਾਂ ਭਗਵੰਤ ਸਿੰਘ ਨੇ ਕਹਿੰਦਾ ਉਹ ਦੇਖ ਆ ਲੰਬੜਦਾਰ ਹੁਣਾਂ ਵੀ ਤਾਂ ਮੁੰਡੇ ਹੈਗੇ ਹੀ ਆ, ਕਹਿੰਦੇ ਇਹ ਕਿਤੇ ਇਹਨੂੰ ਉਹਨਾਂ ਨੂੰ ਕੁਝ ਵੀ ਕਹਿ ਦੇਣਾ ਜਾਂ ਤਾਂ ਨਿਆਣੇ ਅੱਗੋਂ ਅੱਖ ਚੱਕ ਕੇ ਨਾਲ ਦੇਖ ਵੀ ਜਾਣ ਹੈ।
ਹੂੰ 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 ਹਾਂਜੀ। ਹੂੰ ਹੂੰ ਤੇਜਪਾਲ ਜੀ, ਚਾਹੀਦਾ ਤੇ ਇਦਾਂ ਹੀ ਆ ਨਾ, ਕਿਉਂਕਿ ਬਜ਼ੁਰਗਾਂ ਦਾ ਕਿਹਾ ਜਿਹੜਾ ਨਾ ਇਹ ਸਿਰ ਮੱਥੇ ਚਾਹੀਦਾ।
ਉਹਨੇ ਵੀ ਉਹਨੂੰ ਸਮਝਾਇਆ ਵੀ ਭਾਈ ਆਹ ਹਾਂ ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਬਜ਼ੁਰਗਾਂ ਨੇ ਸਾਰੀ ਉਮਰ ਨਾ ਕੰਮ ਕੀਤੇ ਆ, ਉਹਨਾਂ ਦਾ ਤਜਰਬਾ ਜਿਹੜਾ ਨਾ ਉਹ ਬਹੁਤ ਵੱਡਾ ਹੈ।
ਹੂੰ ਆਹ ਹੂੰ ਬਿਲਕੁਲ ਬਿਲਕੁਲ।
ਤੇ ਜੇ ਅਸੀਂ ਜ਼ੀਰੋ ਤੋਂ ਨਹੀਂ ਕੰਮ ਸ਼ੁਰੂ ਕਰਨਾ ਨਾ ਆਪਣੀ ਜ਼ਿੰਦਗੀ 'ਚ, ਤੇ ਸਾਨੂੰ ਉਸ ਤਜਰਬੇ ਤੋਂ ਫਾਇਦਾ ਲੈਣਾ ਚਾਹੀਦਾ ਹੈ।
ਹੂੰ ਫਾਇਦਾ ਲੈਣਾ ਚਾਹੀਦਾ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਇਸ ਕਰਕੇ ਜਿਹੜੀ ਗੱਲ ਆ ਬਜ਼ੁਰਗਾਂ ਦੀ, ਉਹਨਾਂ ਦਾ ਪੂਰਨ ਸਤਿਕਾਰ ਕਰੋ, ਉਹਨਾਂ ਦੇ ਤਜਰਬੇ ਤੋਂ ਫਾਇਦਾ ਲਓ।
ਹੂੰ ਹੂੰ ਹੂੰ
ਉਹ ਕਹਿੰਦੇ ਹੁੰਦੇ ਆ ਵੀ ਬਜ਼ੁਰਗ ਜਿਹੜੇ ਆ ਨਾ ਉਹ ਸਾਡੀ ਖੇਤੀ ਦੀਆਂ ਲੱਤਾਂ ਆ, ਤੇ ਜੇ ਨੌਜਵਾਨ ਕਿਤੇ ਬਾਹਾਂ ਬਣ ਜਾਣ ਨਾ ਹੈ
ਹੂੰ ਹੂੰ ਉਹ ਕਿਆ ਬਾਤ ਹੈ ਤੇਜਪਾਲ ਜੀ, ਬੜੀ ਵੱਡੀ ਗੱਲ ਤੁਸੀਂ ਕੀਤੀ ਆ।
ਆਹ
ਪਰ ਜੇ ਉਹ ਖੁੰਝ ਗਿਆ ਨਾ ਤੇ ਫਿਰ ਬਾਅਦ ਚ ਕਿਆ ਕਰੂਗਾ ਵੀ ਬਜ਼ੁਰਗਾਂ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ।
ਆਹ ਆ ਬਾਅਦ ਚ ਪਤਾ ਲੱਗਦਾ। ਅੱਛਾ, ਔਲਾ ਵੀ ਖਾਣਾ ਚਾਹੀਦਾ ਆ।
ਹਾਂ, ਔਲਾ ਵੀ ਖਾਣਾ ਚਾਹੀਦਾ। ਹਾਂ
ਅੱਛਾ, ਡਾਕਟਰ ਸਾਹਿਬ ਆਏ ਆਪਣੇ ਕੋਲ, ਜਿੱਦਾਂ ਆਪਾਂ ਦੱਸਿਆ ਵੀ ਨੋਡਲ ਅਫਸਰ ਆ ਪਿਆਜ਼ਾਂ ਦੇ, ਤੇ ਡਾਕਟਰ ਸਾਹਿਬ ਤੋਂ ਅੱਜ ਪਿਆਜ਼ਾਂ ਬਾਰੇ ਜਾਣਕਾਰੀ ਲੈਣੀ ਆ।
ਹਾਂਜੀ, ਬਿਲਕੁਲ ਜੀ,
ਡਾਕਟਰ ਸਾਹਿਬ, ਤੁਹਾਡੇ ਨਾਲ ਅੱਜ ਜਿਹੜੀ ਅਸੀਂ ਗੱਲਬਾਤ ਕਰਨੀ ਆ ਉਹ ਹੈ ਜੀ ਸਾਉਣੀ ਦੇ ਪਿਆਜ਼ਾਂ ਦੀ ਗੰਢੀਆਂ ਦੇ ਰੂਪ ਵਿੱਚ ਕਾਸ਼ਤ।
ਪਿਆਜ਼ਾਂ ਬਾਰੇ। ਹਾਂਜੀ।
ਇਸ ਵਿਸ਼ੇ ਤੇ ਤੁਹਾਡੇ ਨਾਲ ਅਸੀਂ ਡਾਕਟਰ ਸਾਹਿਬ ਗੱਲ ਕਰਨੀ ਹੈ।
ਹੂੰ
ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਡਾਕਟਰ ਸਾਹਿਬ ਨੂੰ ਪੁੱਛਣਾ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ।
ਹੂੰ
ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ।
ਹੂੰ
ਫੋਨ ਨੰਬਰ ਹੈ 0181 281 4261 ਤੇ ਦੂਜਾ ਨੰਬਰ ਹੈ 0181 281 4264। ਡਾਕਟਰ ਸਾਹਿਬ, ਜਦੋਂ ਅਸੀਂ ਪਿਆਜ਼ਾਂ ਦੀ ਗੱਲ ਕਰਦੇ ਹਾਂ, ਖਾਸ ਕਰਕੇ ਹੁਣ ਜਿਹੜਾ ਮੌਸਮ ਆ ਰਿਹਾ ਸਾਉਣੀ ਦੇ ਪਿਆਜ਼ਾਂ ਦੀ, ਇਹਦੇ ਲਈ ਵੈਸੇ ਤੇ ਸਾਨੂੰ ਲੱਗਦਾ ਵੀ ਗਰਮੀ ਦੀ ਰੁੱਤ ਤੇ ਚਾਹੀਦੀ ਹੈ ਨਾ, ਪਰ ਜਦੋਂ ਅਸੀਂ ਬਹੁਤ ਧਿਆਨ ਨਾਲ, ਜਿੱਦਾਂ ਤੁਸੀਂ ਮਾਹਰ ਹੋ, ਸਾਨੂੰ ਦੱਸੋ ਵੀ ਇਹਦੇ ਲਈ ਕਿਹੋ ਜਿਹਾ ਪੌਣ ਪਾਣੀ ਤੇ ਮਿੱਟੀ ਦੀ ਜਦੋਂ ਅਸੀਂ ਇਹ ਚੁਣਦੇ ਹਾਂ ਵੀ ਫਲਾਨੇ ਖੇਤ ਚ ਲਾ ਲਈਏ ਕਿ ਫਲਾਨੇ ਖੇਤ ਚ ਲਾ ਲਈਏ, ਮਿੱਟੀ ਦਾ ਕਿੱਦਾਂ ਕਰੀਏ, ਉਹ ਕਿਹੜੀ ਹੋਣੀ ਚਾਹੀਦੀ ਹੈ?
ਹੂੰ ਹੂੰ ਬਿਲਕੁਲ।
ਤੇਜਪਾਲ ਜੀ, ਪਿਆਜ਼ਾਂ ਵਾਸਤੇ ਖਾਸ ਕਰ ਖਰੀਫ ਜਿਹੜੇ ਸਾਉਣੀ ਦੇ ਪਿਆਜ਼ ਨੇ, ਇਹਨਾਂ ਵਾਸਤੇ ਜਿਹੜਾ ਪੌਣ ਪਾਣੀ ਆ ਉਹਦਾ ਇਹ ਹੈਗਾ ਵੀ ਜ਼ਿਆਦਾ ਠੰਡ ਵੀ ਨਹੀਂ ਹੋਣੀ ਚਾਹੀਦੀ ਅਤੇ ਜ਼ਿਆਦਾ ਗਰਮੀ
ਜੀ ਆਹ
ਹੂੰ
ਅੱਛਾ ਜੀ ਜੀ
ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜ਼ਿਆਦਾ ਠੰਡ ਦੇ ਵਿੱਚ ਜੇ ਲੰਮੀ ਠੰਡ ਪੈ ਜਾਵੇ ਤਾਂ ਪਿਆਜ਼ ਨਿਸਰਦੇ ਨੇ, ਅਤੇ ਜੇ ਜ਼ਿਆਦਾ ਗਰਮੀ ਪੈ ਜਾਵੇ ਤਾਂ ਉਹਦਾ ਜਿਹੜਾ ਸਾਈਜ਼ ਹੈਗਾ ਬਲਬ ਦਾ ਉਹ ਛੋਟਾ ਰਹਿ ਜਾਂਦਾ ਗੰਢੀਆਂ ਦਾ।
ਹੂੰ
ਹੂੰ
ਠੀਕ ਹੈ ਜੀ।
ਅਤੇ ਜਿੱਥੋਂ ਤੱਕ ਮਿੱਟੀ ਦੀ ਗੱਲ ਹੈ, ਇਹਦੇ ਵਾਸਤੇ ਜੇ ਆਪਾਂ ਕਹੀਏ ਤਾਂ ਮਿੱਟੀ ਭਾਰੀ ਮਿੱਟੀ ਚਾਹੀਦੀ ਹੈ, ਮੱਲੜ ਵਾਲੀ ਮਿੱਟੀ ਚਾਹੀਦੀ ਹੈ ਅਤੇ ਨਦੀਨ ਰਹਿਤ ਚਾਹੀਦੀ ਹੈ ਅਤੇ ਪਾਣੀ ਉਹ ਉੱਥੇ ਪਾਣੀ ਦੀ ਮਾਰ ਨਾ ਹੋਵੇ, ਇਹੋ ਜਿਹੀ ਜਗ੍ਹਾ 'ਤੇ ਸਾਨੂੰ ਚੋਣ ਕਰਨੀ ਚਾਹੀਦੀ ਹੈ।
ਅੱਛਾ। ਜੀ। ਠੀਕ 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 ਆ, ਬਿਲਕੁਲ ਵਧੀਆ ਗੱਲ ਆ।
ਬਿਲਕੁਲ ਜੀ, ਬਿਲਕੁਲ। ਅੱਛਾ ਡਾਕਟਰ ਸਾਹਿਬ, ਸਾਉਣੀ ਦੇ ਪਿਆਜ਼ਾਂ ਦੀ ਆਪਾਂ ਗੱਲਬਾਤ ਕਰ ਰਹੇ ਹਾਂ, ਇਹਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਜਾਂ ਤੁਹਾਡੇ ਵੱਲੋਂ ਕਿਹੜੀਆਂ ਕਿਸਮਾਂ ਜਿਹੜੀਆਂ ਨੇ ਵਿਸ਼ੇਸ਼ ਤੌਰ ਤੇ ਤੁਸੀਂ ਸਿਫਾਰਿਸ਼ ਕਰਦੇ ਹੋ?
ਸਾਉਣੀ ਦੇ ਪਿਆਜ਼ ਵਾਸਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀ ਇੱਕੋ ਹੀ ਕਿਸਮ ਹੈਗੀ ਆ ਜਿਹੜੀ ਸਿਫਾਰਸ਼ ਕੀਤੀ ਜਾਂਦੀ ਹੈ, ਉਹਦਾ ਨਾਂ ਹੈ ਐਗਰੀਫਾਊਂਡ ਡਾਰਕ ਰੈੱਡ,
ਹਾਂਜੀ।
ਅੱਛਾ ਜੀ।
ਜਿਹਦੇ ਕਿ ਹਲਕੇ ਰੰਗ ਦੇ ਪੱਤੇ ਹੁੰਦੇ ਆ, ਦਰਮਿਆਨਾ ਕੱਦ ਹੁੰਦਾ, ਗੂੜੇ ਲਾਲ ਰੰਗ ਦੇ ਜਿਹੜੇ ਹੈਗੇ ਪਿਆਜ਼ ਹੁੰਦੇ ਆ,
ਹੂੰ।
ਹੂੰ
ਅੱਛਾ ਜੀ।
ਮੀਡੀਅਮ ਸਾਈਜ਼ ਹੁੰਦਾ,
ਹੂੰ।
ਹੂੰ
70-80 ਗ੍ਰਾਮ ਦਾ ਲਗਭਗ ਇੱਕ ਜਿਹੜਾ ਹੈਗਾ ਉਹ ਗੱਠਾ ਹੁੰਦਾ।
ਹੂੰ
ਅੱਛਾ ਜੀ।
ਅਤੇ ਇਹ ਸਾਉਣੀ ਦੇ ਪਿਆਜ਼ ਵਾਸਤੇ ਢੁਕਵੀਂ ਮਤਲਬ ਜਿਹੜੀ ਕਿਸਮ ਆ, ਅਤੇ ਇਹਦਾ ਜਿਹੜਾ ਝਾੜ ਹੈਗਾ ਉਹ 120 ਕੁਆਂਟਲ 125 ਕੁਆਂਟਲ ਦੇ ਨੇੜੇ ਤੇੜੇ ਹੋ ਜਾਂਦਾ ਹੈ
ਕੀ ਬਾਤ ਹੈ, ਇੱਕ ਕਿੱਲੇ ਦਾ?
ਜੀ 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 ਜੀ।
ਇੱਕ ਕਿੱਲੇ ਦਾ। ਹਾਂਜੀ।
ਹਾਂ।
ਵਾਹ ਵਾਹ ਜੀ ਵਾਹ,
ਅੱਛਾ ਡਾਕਟਰ ਸਾਹਿਬ, ਇੱਦਾਂ ਆ ਬਈ ਝਾੜ ਤੇ ਠੀਕ ਆ, ਹੈਂ, ਚੰਗਾ ਆ, ਹਨਾ।
ਚੰਗਾ। ਹਾਂ ਚੰਗਾ। ਹੂੰ
ਅੱਛਾ, ਹੁਣ ਇਹ ਜਦੋਂ ਆਪਾਂ ਗੱਲ ਕਰਦੇ ਹਾਂ ਸਾਉਣੀ ਦੇ ਪਿਆਜ਼ ਦੀ, ਇਹਦੇ ਲਾਉਣ ਦਾ ਕੋਈ ਖਾਸ ਢੁਕਵਾਂ ਸਮਾਂ ਹੁੰਦਾ ਹੈ ਜਾਂ ਉੱਪਰ ਥੱਲੇ ਹੋ ਸਕਦਾ ਥੋੜ੍ਹਾ ਬਹੁਤ ਜੀ?
ਹੂੰ
ਸਾਉਣੀ ਦੇ ਪਿਆਜ਼ ਲਾਉਣ ਦਾ ਜਿਹੜਾ ਢੁਕਵਾਂ ਸਮਾਂ ਹੈਗਾ ਜੀ, ਉਹ ਪਨੀਰੀ ਇਹਦੀ ਦੋ ਤਰ੍ਹਾਂ ਨਾਲ ਤਿਆਰ ਹੁੰਦੀ ਹੈ।
ਅੱਛਾ ਜੀ।
ਇੱਕ ਪਨੀਰੀ ਜਿਹੜੀ ਆਮ ਆਪਾਂ ਤਿਆਰ ਕਰਦੇ ਹਾਂ, ਇੱਕ ਛੋਟੀਆਂ ਗੰਢੀਆਂ ਬਣਾ ਕੇ।
ਹੂੰ। ਜੀ।
ਜਿਹੜਾ ਗੰਢੀਆਂ ਬਣਾਉਣ ਦਾ ਟਾਈਮ ਹੈਗਾ ਛੋਟਾ, ਉਹ ਅੱਜ ਕੱਲ੍ਹ ਜਿਵੇਂ ਮਾਰਚ ਦਾ ਮਹੀਨਾ, ਅੱਧ ਮਾਰਚ ਤੋਂ ਬਾਅਦ ਆਪਾਂ ਉਹਦਾ ਗੰਢੀਆਂ ਬਣਾਉਣ ਵਾਸਤੇ ਪਨੀਰੀ ਲਾ ਸਕਦੇ ਹਾਂ ਖੇਤ ਦੇ ਵਿੱਚ।
ਹੂੰ। ਅੱਛਾ ਜੀ।
ਅਤੇ ਜਿਹੜੀ ਕਿ ਜੂਨ ਦੇ ਅਖੀਰ ਦੇ ਵਿੱਚ ਛੋਟੀਆਂ ਛੋਟੀਆਂ ਗੱਠੀਆਂ ਲਗਭਗ 1.5 ਤੋਂ 2.5 ਸੈਂਟੀਮੀਟਰ ਦਾ ਸਾਈਜ਼ ਜਿਹੜਾ ਹੈਗਾ ਗੱਠੀਆਂ ਦਾ ਹੋ ਜਾਵੇ, ਤਾਂ ਉਹਨੂੰ ਪੱਟ ਕੇ ਆਪਾਂ ਆਮ ਕਮਰੇ ਦੇ ਵਿੱਚ ਰੱਖ ਲੈਣਾ ਅਤੇ ਉਹਨਾਂ ਨੂੰ ਅੱਗੇ ਅਗਸਤ ਦੇ ਦੂਜੇ ਪੰਦਰਵਾੜੇ 'ਚ, ਅਗਸਤ ਦੇ ਅਖੀਰ ਦੇ ਵਿੱਚ ਉਹਨਾਂ ਨੂੰ ਆਪਾਂ ਖੇਤ ਦੇ ਵਿੱਚ ਲਾ ਦੇਣਾ।
ਹੂੰ। ਹੂੰ।
ਹੂੰ
ਅੱਛਾ।
ਅਤੇ ਦੂਸਰੀ ਜਿਹੜੀ ਹੈਗੀ ਹੈ ਇਹਦੀ ਤਰੀਕਾ, ਉਹ ਆਪਾਂ ਜਿਵੇਂ ਆਮ ਪਨੀਰੀ ਤਿਆਰ ਕਰਦੇ ਹਾਂ ਆਪਣੇ ਸੀਜ਼ਨ ਵਾਲੇ ਪਿਆਜ਼ ਦੀ, ਉਸ ਤਰ੍ਹਾਂ ਪਨੀਰੀ ਤਿਆਰ ਕਰਨੀ ਹੈਗੀ ਆ ਜੂਨ ਦੇ ਦੂਜੇ ਪੰਦਰਵਾੜੇ ਦੇ ਵਿੱਚ।
ਹੂੰ। ਹੂੰ।
ਹੂੰ
ਉਹ ਪਨੀਰੀ ਜਿਹੜੀ ਹੈਗੀ ਆ ਉਹ ਵੀ ਅਗਸਤ ਦੇ ਅਸੀਂ ਅੱਧ ਦੇ ਵਿੱਚ ਜਾ ਕੇ ਟਰਾਂਸਪਲਾਂਟ ਹੋ ਜਾਂਦੀ ਹੈ।
ਹੂੰ।
ਅਤੇ ਜਿਹੜਾ ਜ਼ਿਆਦਾ ਦੋਨਾਂ ਦੇ ਵਿੱਚੋਂ ਕਾਮਯਾਬ ਤਰੀਕਾ ਹੈਗਾ, ਕਿਉਂਕਿ ਪਨੀਰੀ ਫਿਰ ਵੀ ਬਾਰਿਸ਼ਾਂ ਦੇ ਵਿੱਚ ਆਪਾਂ ਨੂੰ ਬੀਜਣੀ ਪੈਂਦੀ ਆ, ਉਹਦਾ ਰਿਸਕ ਹੁੰਦਾ, ਉਹਦਾ ਖਤਰਾ ਹੁੰਦਾ ਵੀ ਕਿਤੇ ਮਰ ਨਾ ਜਾਵੇ, ਅਤੇ ਗਰਮੀ ਵੀ ਜ਼ਿਆਦਾ ਪੈਂਦੀ ਹੁੰਦੀ ਆ।
ਬਿਲਕੁਲ। ਹੂੰ। ਹੂੰ।
ਇਸ ਲਈ ਸਾਡੇ ਵੱਲੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀ ਸਿਫਾਰਸ਼ ਉਹ ਹੈਗੀ ਆ ਵੀ ਛੋਟੀਆਂ ਛੋਟੀਆਂ ਗੱਠੀਆਂ ਬਣਾ ਕੇ ਉਹਦੀ ਗੱਠੀਆਂ ਬਣਾ ਲਈਆਂ ਜਾਣ, ਉਸ ਤੋਂ ਬਾਅਦ ਉਹ ਸਾਨੂੰ ਅਗਸਤ ਦੇ ਮਹੀਨੇ ਦੇ ਵਿੱਚ ਉਹਦਾ ਬਦਲਾਅ ਕਰਨਾ ਚਾਹੀਦਾ, ਖੇਤ ਦੇ ਵਿੱਚ ਲਾਉਣਾ ਚਾਹੀਦਾ।
ਹੂੰ। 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 ਹੂੰ।
ਅਤੇ ਜਿਹੜਾ ਇਹਦਾ ਤਰੀਕਾ ਹੈ ਗੱਠੀਆਂ ਤਿਆਰ ਕਰਨ ਦਾ, ਉਹ ਇਹ ਹੈਗਾ ਵੀ ਲਗਭਗ ਇੱਕ ਮਰਲੇ ਜਗ੍ਹਾ ਦੇ ਵਿੱਚ ਸਾਨੂੰ ਸਵਾ ਕੁ
ਹੂੰ।
ਕੁਆਂਟਲ ਰੂੜੀ ਦੀ ਖਾਦ ਗਲੀ ਸੜੀ ਹੋਈ ਪਾ ਲੈਣੀ ਚਾਹੀਦੀ ਹੈ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਉੱਚੇ ਬੈੱਡਾਂ ਦੇ ਉੱਤੇ ਇਹਦੀ ਜਿਹੜੀ ਪਨੀਰੀ ਹੈਗੀ ਉਹ ਬੀਜ ਦੇਣੀ ਚਾਹੀਦੀ ਆ।
ਹੂੰ
1.5 ਸੈਂਟੀਮੀਟਰ ਡੂੰਘਾ ਵੀ 5 ਸੈਂਟੀਮੀਟਰ ਕਤਾਰਾਂ 'ਤੇ ਇਹ ਬੀਜ ਲਈਏ ਅਤੇ 1 ਏਕੜ ਦੀ ਪਨੀਰੀ ਵਾਸਤੇ ਲਗਭਗ 4 ਤੋਂ 5 ਕਿਲੋ ਜਿਹੜਾ ਹੈਗਾ ਬੀਜ ਉਹ ਠੀਕ ਰਹਿੰਦਾ।
ਹੂੰ ਹੂੰ ਪੈਂਦਾ।
ਹਾਂਜੀ।
ਠੀਕ ਆ। ਅੱਛਾ, ਜਿਹੜਾ ਤੁਸੀਂ ਗੱਠੀਆਂ ਦੀ ਗੱਲ ਕਰਦੇ ਆ, ਇਹ ਤਾਂ ਸਾਂਭਣ ਦਾ ਕੋਈ ਤਰੀਕਾ ਵੀ ਆ ਕਿ ਉੱਦਾਂ ਹੀ ਪੱਟ ਕੇ ਰੱਖ ਲੈਣੀ ਤੇ ਅਗਸਤ ਚ ਲਾ ਦੇਣੀ ਆ ਆਪਾਂ, ਇਹ ਕਿੱਦਾਂ ਮਤਲਬ?
ਹੂੰ ਹੂੰ
ਇਹ ਪੱਟ ਕੇ ਜਿਵੇਂ ਆਪਾਂ ਟੋਕਰਿਆਂ ਦੇ ਵਿੱਚ ਪਾ ਕੇ ਜਿੱਥੋਂ ਇਹਨਾਂ ਨੂੰ ਥੱਲੋਂ ਵੀ ਹਵਾ ਪੈਂਦੀ ਰਹੇ,
ਹਾਂਜੀ ਹਾਂਜੀ,
ਹੂੰ
ਠੀਕ ਆ।
ਇੱਕ ਆਮ ਕਮਰੇ ਦੇ ਵਿੱਚ ਹੀ ਰੱਖ ਦੇਣਾ, ਕਿਉਂਕਿ ਜੂਨ ਦੇ ਅਖੀਰ 'ਚ ਪੱਟਣੀਆਂ ਨੇ ਅਤੇ ਅਗਸਤ 'ਚ ਆਪਾਂ ਲਾ ਦੇਣੀਆਂ।
ਹੂੰ ਹੂੰ ਹੂੰ
ਹੂੰ
ਜ਼ਿਆਦਾ ਸਮਾਂ ਤਾਂ ਇਹਨਾਂ ਨੂੰ ਆਪਾਂ ਰੱਖਣ ਦੀ ਲੋੜ ਨਹੀਂ ਹੈ ਇਹਨਾਂ ਦੀ।
ਠੀਕ ਆ, ਠੀਕ ਆ।
ਲੋੜ ਨਹੀਂ ਪੈਂਦੀ।
ਹਾਂਜੀ।
ਅੱਛਾ ਡਾਕਟਰ ਸਾਹਿਬ, ਜਿੱਦਾਂ ਹੁਣ ਨਰਸਰੀ ਦੀ ਬਿਜਾਈ ਕਰਨੀ ਆਪਾਂ, ਤੇ ਨਰਸਰੀ ਦੀ ਬਿਜਾਈ ਦੇ ਕਿਹੜੇ ਢੰਗ ਤੌਰ ਤਰੀਕੇ ਦੇ ਨਾਲ ਅਸੀਂ ਕਰਨੀ ਹੈ?
ਹੂੰ
ਜਿਵੇਂ ਮੈਂ ਪਹਿਲਾਂ ਦੱਸਿਆ ਰਿਆੜ ਸਾਹਿਬ ਵੀ ਇਹਦੀ ਜਿਹੜੀ ਬਿਜਾਈ ਹੈ ਉਹ ਉੱਚੇ ਬੈੱਡਾਂ 'ਤੇ ਕਰਨੀ ਆ।
ਹੂੰ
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 ਲਗਭਗ 20 ਸੈਂਟੀਮੀਟਰ ਜ਼ਮੀਨ ਨਾਲੋਂ ਉੱਚਾ ਬੈੱਡ ਹੋਵੇ ਅਤੇ ਮੀਟਰ 1.5 ਮੀਟਰ ਚੌੜੀ ਕਿਆਰੀ ਹੋਵੇ,
ਹੂੰ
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 ਉਹਦੇ ਵਿੱਚ ਕਤਾਰਾਂ ਦੇ ਵਿੱਚ 5-5 ਸੈਂਟੀਮੀਟਰ ਦੂਰ ਕਤਾਰਾਂ ਅਤੇ 1.5 ਸੈਂਟੀਮੀਟਰ ਸੀਡ ਜਿਹੜਾ ਹੈਗਾ ਬੀਜ ਹੈਗਾ ਉਹ ਆਪਾਂ ਜ਼ਮੀਨ ਦੇ ਵਿੱਚ ਪਾਉਣਾ ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਇਹਨੂੰ ਪਾਣੀ ਲਾ ਦੇਣਾ।
ਹੂੰ ਹੂੰ
ਹੂੰ
ਹੂੰ
ਉਸ ਤੋਂ ਬਾਅਦ ਕਿਉਂਕਿ ਗਰਮੀ ਦੇ ਵਿੱਚ ਪਨੀਰੀ ਤਿਆਰ ਕਰਨੀ ਆ, ਇਸ ਲਈ ਉਸ ਤੋਂ ਬਚਾਅ ਲਈ ਅਸੀਂ ਜਿਵੇਂ ਕਿਸੇ ਘਾਹ ਫੂਸ ਦੇ ਜਾਂ ਪਰਾਲੀ ਦੇ ਆਪਾਂ ਛਪਰੀਆਂ ਬਣਾ ਲੈਣੀਆਂ ਨੇ, ਜਿਹਦੇ ਨਾਲ ਉਹ ਦੁਪਹਿਰੇ ਧੁੱਪ ਤੋਂ ਬਚਾਉਣ ਵਾਸਤੇ ਉਹਨਾਂ ਨੂੰ
ਹੂੰ ਹਾਂਜੀ।
ਹੂੰ
ਕੋਈ ਮੀਟਰ 1.5 ਮੀਟਰ ਉੱਚੀਆਂ ਉਹ ਛਪਰੀਆਂ ਲਾ ਕੇ ਉਹਨੂੰ ਧੁੱਪ ਤੋਂ ਬਚਾਉਣਾ।
ਹੂੰ ਹੂੰ
ਅਤੇ ਲਗਭਗ ਜਦੋਂ ਉਹ 1 ਮਹੀਨੇ ਦੀ ਪਨੀਰੀ ਹੋ ਜਾਵੇ,
ਜੀ,
ਹਾਂਜੀ।
ਜਦੋਂ ਮਤਲਬ ਉਹ ਹਾਰਡ ਹੋ ਜਾਣ ਬੂਟੇ, ਵਧੀਆ ਹੋ ਜਾਣ, ਤਾਂ ਚਾਹੇ ਉਹਦੀ ਜਿਹੜੀਆਂ ਛਪਰੀਆਂ ਪੱਕੇ ਤੌਰ ਦੇ ਉੱਤੇ ਲਾ ਦਿਓ
ਹੂੰ ਹੂੰ
ਹੂੰ
ਅਤੇ ਉਸ ਤੋਂ ਬਾਅਦ ਪਨੀਰੀ ਆਪਣੀ 1.5 ਕੁ ਮਹੀਨੇ 'ਚ 6 ਤੋਂ 8 ਹਫ਼ਤਿਆਂ ਦੀ ਜਿਹੜੀ ਪਨੀਰੀ ਹੈ ਉਹ ਲਾਉਣ ਵਾਸਤੇ ਤਿਆਰ ਹੋ ਜਾਂਦੀ ਹੈ ਖੇਤ ਦੇ ਵਿੱਚ।
ਹੂੰ ਹੂੰ ਠੀਕ, 2 ਕੁ ਮਹੀਨਿਆਂ ਦੇ ਵਿੱਚ।
ਹੂੰ ਤਕਰੀਬਨ 2 ਕੁ ਮਹੀਨਿਆਂ ਦੀ। ਹੂੰ
ਅੱਛਾ ਡਾਕਟਰ ਸਾਹਿਬ, ਜਿੱਦਾਂ ਆਪਾਂ ਗੱਲ ਕਰਦੇ, ਤੁਸੀਂ ਥੋੜ੍ਹਾ ਜਿਹਾ ਦੱਸਿਆ ਬੀਜ ਦੀ ਮਾਤਰਾ ਦੱਸੀ, ਬੀਜ ਦੀ ਮਾਤਰਾ ਦਾ ਜਿੱਦਾਂ ਤੁਸੀਂ 5 ਕਿਲੋ ਕਿਹਾ ਸ਼ਾਇਦ ਹਨਾ, ਤੇ ਉਹ ਕਿੰਨਾ ਕੁ ਹੋਣਾ ਚਾਹੀਦਾ?
ਹਾਂਜੀ।
ਜਦੋਂ ਅਸੀਂ ਬੀਜ ਲੈ ਕੇ ਆਉਣਾ ਸਾਨੂੰ ਕਿਹੜੀ ਗੱਲ ਦਾ ਖਿਆਲ ਰੱਖਣਾ ਚਾਹੀਦਾ, ਕਿੱਥੋਂ ਅਸੀਂ ਉਹ ਬੀਜ ਲਈਏ?
ਹੂੰ
ਉਹਦੇ ਵਿੱਚ ਕੋਈ ਇਹੋ ਜਿਹਾ ਵੀ ਹੁੰਦਾ ਜਿੱਦਾਂ ਕਈ ਵਾਰ ਦੇਖੀਦਾ ਗੰਢੇਲੇ ਹੀ ਬਹੁਤ ਹੋ ਜਾਂਦੇ ਆ ਹਨਾ, ਉਹਦਾ ਕੋਈ ਹੈ ਸਾਡੇ ਕੋਲ ਤਰੀਕਾ ਜਿਹਦੇ ਨਾਲ ਸਾਨੂੰ ਪਤਾ ਲੱਗ ਜੇ ਵੀ ਆਹ ਬੀਜ ਵਧੀਆ ਤੇ ਆਹ ਥੋੜ੍ਹਾ?
ਆ ਬਿਲਕੁਲ
ਉਹਦਾ ਬਹੁਤ ਵਧੀਆ ਜੀ ਇਹ, ਕਿਉਂਕਿ ਪਿਆਜ਼ ਦਾ ਵੀ ਜਾਂ ਹੋਰ ਵੀ ਸਬਜ਼ੀਆਂ ਦੇ ਵੀ ਜਿਹੜੇ ਹੈਗੇ ਨੇ ਮਾਰਕੀਟ 'ਚ ਬਹੁਤ ਵਿਕਦੇ ਨੇ
ਚੰਗਾ ਵੀ।
ਹੂੰ
ਅਤੇ ਸਾਨੂੰ ਇਹਦੀ ਕਿਸਮ ਦਾ ਅਤੇ ਸਾਨੂੰ ਜਿਹੜਾ ਹੈਗਾ ਜਿੱਥੋਂ ਲੈਣਾ ਸੋਰਸ ਦਾ ਉਹ ਜ਼ਰੂਰ ਪਤਾ ਹੋਣਾ ਚਾਹੀਦਾ।
ਹੂੰ
ਅਤੇ ਇਹ ਜਿਹੜਾ ਐਗਰੀਫਾਊਂਡ ਡਾਰਕ ਰੈੱਡ ਜਿਹਦੀ ਮੈਂ ਕਿਸਮ ਦੀ ਗੱਲ ਕੀਤੀ ਹੈ ਸਾਉਣੀ ਦੇ ਪਿਆਜ਼ ਲਈ, ਇਹ ਨੈਸ਼ਨਲ ਹਾਰਟੀਕਲਚਰ ਰਿਸਰਚ ਫਾਊਂਡੇਸ਼ਨ ਜਿਹੜਾ ਹੈਗਾ ਉਹ ਸੈਂਟਰ ਗੌਰਮੈਂਟ ਦਾ ਅਦਾਰਾ ਹੈਗਾ,
ਹੂੰ ਜੀ,
ਹੂੰ
ਉਹਨਾਂ ਤੋਂ ਹੀ ਇਹ ਲੈਣਾ ਚਾਹੀਦਾ, ਜਿਨ੍ਹਾਂ ਦੇ ਕਿ ਦਫ਼ਤਰ ਸਾਡੇ ਪੰਜਾਬ ਦਾ ਬਠਿੰਡੇ ਬਣਿਆ ਹੋਇਆ।
ਹਾਂਜੀ।
ਅੱਛਾ ਜੀ।
ਅਤੇ ਜ਼ਿਮੀਂਦਾਰ ਭਰਾ ਸਾਡੇ ਬਾਗਬਾਨੀ ਮਹਿਕਮੇ ਦੇ ਜਿਹੜੇ ਦਫ਼ਤਰ, ਚਾਹੇ ਉਹ ਜ਼ਿਲ੍ਹੇ ਪੱਧਰ ਦਾ ਡਿਪਟੀ ਡਾਇਰੈਕਟਰ ਬਾਗਬਾਨੀ ਦਾ ਦਫ਼ਤਰ ਹੈ, ਚਾਹੇ ਉਹ ਸਾਡੇ ਬਲਾਕ ਪੱਧਰ ਦੇ ਬਾਗਬਾਨੀ ਵਿਕਾਸ ਅਫਸਰ ਦੇ ਦਫ਼ਤਰ ਨੇ,
ਹੂੰ
ਹੂੰ
ਉਹਨਾਂ ਨਾਲ ਰਾਬਤਾ ਕਾਇਮ ਕਰਕੇ ਅਤੇ ਉਹਨਾਂ ਤੋਂ ਉਹ ਸੀਡ ਜਿਹੜਾ ਹੈਗਾ ਉਹ ਪ੍ਰਬੰਧ ਕਰ ਸਕਦੇ ਨੇ।
ਹੂੰ ਅੱਛਾ ਡਾਕਟਰ ਸਾਹਿਬ, ਇਹਦੇ ਵਿੱਚ ਜਿਵੇਂ ਤੁਸੀਂ ਗੰਢੀਆਂ ਦੀ ਗੱਲ ਵੀ ਕੀਤੀ, ਜਦੋਂ ਆਪਾਂ ਛੋਟੀਆਂ ਗੰਢੀਆਂ ਜਿਹੜੀਆਂ ਵਾ ਉਹਨਾਂ ਰਾਹੀਂ ਕਾਸ਼ਤ ਕਰਨੀ ਤੇ ਉਹਦਾ ਕਿਹੜੇ ਢੰਗ ਰਾਹੀਂ ਕਿਹੜੇ ਢੰਗ ਨਾਲ ਅਸੀਂ ਕਰਨਾ ਚਾਹੁੰਦੇ?
ਹੂੰ
ਉਹਦਾ ਇਹ ਹੈ, ਜਦੋਂ ਗੰਢੀਆਂ ਆਪਣੀਆਂ ਜੂਨ ਦੇ ਵਿੱਚ ਤਿਆਰ ਹੋ ਗਈਆਂ ਜੀ, ਜੂਨ ਦੇ ਅਖੀਰ 'ਚ ਪੱਟ ਕੇ ਰੱਖ ਲਈਆਂ, ਅਤੇ ਜਦੋਂ ਅਗਸਤ ਦਾ ਦੂਜਾ ਪੰਦਰਵਾੜਾ ਆ ਗਿਆ, ਜਦੋਂ ਪਤਾ ਲੱਗ ਗਿਆ ਆਪਾਂ ਨੂੰ ਹੁਣ ਬਾਰਿਸ਼ਾਂ ਕੁਛ ਘੱਟ ਜਾਣਗੀਆਂ, ਉਦੋਂ ਇਹਦਾ ਬਿਜਾਈ ਦਾ ਸਹੀ ਟਾਈਮ ਆ ਜਾਂਦਾ।
ਹੂੰ ਹੂੰ
ਹੂੰ
ਹੂੰ
ਉਦੋਂ ਜ਼ਮੀਨ ਦੀ ਵਧੀਆ ਤਿਆਰੀ ਕਰਕੇ ਚੰਗੀ ਤਰ੍ਹਾਂ ਵਾਹ ਕੇ ਅਤੇ ਉਹਦੇ ਵਿੱਚ ਜੋ ਅਸੀਂ ਕਹਿੰਦੇ ਹਾਂ ਵੀ 20 ਕੁ ਟਨ ਰੂੜੀ ਪ੍ਰਤੀ ਏਕੜ
ਹੂੰ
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 ਅਤੇ ਖਾਦ ਜਿਵੇਂ 90 kilo urea, 125 kilo super phosphate ਅਤੇ 35 ਕਿਲੋ ਲਗਭਗ ਪੋਟਾਸ਼, ਮਿਊਰੇਟ ਆਫ ਪੋਟਾਸ਼, ਇਹ ਖਾਦ ਇੱਕ ਏਕੜ ਦੇ ਵਿੱਚ ਪੈਂਦੀ ਆ।
ਹਾਂਜੀ। ਹੂੰ ਹੂੰ
ਅਤੇ ਜਿਹਦੇ ਵਿੱਚ ਜਿਹੜੀ ਹੈਗੀ ਆ ਸੁਪਰ ਫਾਸਫੇਟ, ਪੋਟਾਸ਼ ਸਾਰੀ ਅਤੇ ਰੂੜੀ ਦੀ ਖਾਦ ਅਤੇ ਅੱਧੀ ਨਾਈਟ੍ਰੋਜਨ, ਅੱਧੀ ਯੂਰੀਆ,
ਹੂੰ
ਹੂੰ
ਉਹ ਅਸੀਂ ਬਿਜਾਈ ਤੋਂ ਪਹਿਲਾਂ, ਟਰਾਂਸਪਲਾਂਟਿੰਗ ਤੋਂ ਪਹਿਲਾਂ ਪਾ ਦੇਣੀ ਆ।
ਹੂੰ
ਅਤੇ ਜਿਹੜੀ ਅੱਧੀ ਯੂਰੀਆ ਰਹਿ ਜਾਂਦੀ ਆ ਉਹ ਲਗਭਗ 4 ਕੁ ਹਫ਼ਤਿਆਂ ਬਾਅਦ, ਮਹੀਨੇ ਕੁ ਬਾਅਦ ਉਹ ਅਸੀਂ ਛੱਟਾ ਦੇ ਕੇ ਉਹ ਦੁਬਾਰਾ ਪਾ ਦੇਣੀ ਹੈਗੀ ਆ।
ਪਾ ਦੇਣੀ ਆ। ਹੂੰ ਠੀਕ ਆ, ਠੀਕ ਆ।
ਹੂੰ
ਰਿਆੜ ਸਾਹਿਬ, ਤੁਹਾਨੂੰ ਪਤਾ ਦੁਨੀਆ ਦਾ ਸਾਰਿਆਂ ਤੋਂ ਔਖਾ ਕੰਮ ਕਿਹੜਾ?
ਹੂੰ
ਗੰਢੇ ਗੁੱਡਣੇ। ਕਹਿੰਦੇ ਹੁੰਦੇ ਨਾ, ਜੇ ਕੋਈ ਬਾਹਲਾ ਥੱਕਿਆ ਹੋਵੇ ਨਾ ਤੇ ਤੂੰ ਕਹਿੰਦਾ ਤੂੰ ਕਿਹੜਾ ਗੰਢੇ ਗੁੱਡ ਕੇ ਆਇਆ ਹੈਂ।
ਗੰਡੇ ਗੁੱਡਣੇ। ਹਾਂ। ਹੂੰ
ਦੇਖੋ ਧਰਤੀ ਪੁੱਤਰ ਆ, ਇਹ ਨਹੀਂ ਸਾਨੂੰ ਪੁੱਛ ਕੇ ਤਾਂ ਉੱਗਣਾ ਨਹੀਂ, ਇਹ ਤਾਂ ਜਿੱਥੇ ਮਰ ਜਾ ਪਾਣੀ ਲਾ ਦਿਓ ਉੱਥੇ ਹੀ ਸਾਡੀ ਫਸਲ ਭਾਵੇਂ ਰਹਿ ਜਾਏ, ਇਹ ਨਹੀਂ ਮੰਨਦੇ, ਇਹ ਤਾਂ ਉੱਠਦੇ ਹੀ ਆਉਂਦੇ ਉੱਤੇ ਨੂੰ।
ਹੂੰ ਨਾ ਜੀ ਨਾ, ਉੱਥੇ ਉੱਗ ਜਾਂਦਾ। ਆ ਇਹਦਾ ਫਸਲ ਨੂੰ ਥੱਲੇ ਰੱਖਦਾ।
ਡਾਕਟਰ ਸਾਹਿਬ, ਇਹਦੇ ਚ ਨਦੀਨਾਂ ਦੀ ਸਮੱਸਿਆ ਜਿਹੜੀ ਆ ਉਹ ਵੀ ਕਾਫੀ ਆ, ਤੇ ਉਹਨੂੰ ਅਸੀਂ ਕਿੱਦਾਂ ਹੱਲ ਕਰੀਏ?
ਹੂੰ
ਇੱਕ ਤਾਂ ਮੈਂ ਕਿਹਾ ਵੀ ਗੰਢੇ ਗੁੱਡਣਾ ਉਹ ਤਾਂ ਬੜਾ ਔਖਾ ਕੰਮ ਆ, ਪਰ ਜੇ ਕਰਨਾ ਪਵੇ ਤੇ ਕਰੀਦੇ ਆ, ਤੇ ਕੋਈ ਹੋਰ ਵੀ ਤਰੀਕਾ ਹੈਗਾ ਜਾਂ ਇਹੀ ਆ ਜੀ?
ਹੂੰ
ਹਾਂਜੀ, ਗੁਡਾਈ ਦੇ ਵਿੱਚ ਲੇਬਰ ਬਹੁਤ ਲੱਗਦੀ ਆ ਅਤੇ ਸਾਡੇ ਪੰਜਾਬ ਦੇ ਵਿੱਚ ਲੇਬਰ ਦੀ ਬੜੀ ਸਮੱਸਿਆ ਰਹਿੰਦੀ ਹੈ।
ਆਹ ਜੀ ਜੀ ਜੀ।
ਇਸ ਵਾਸਤੇ ਜੋ ਹੁਣ ਤੱਕ ਤਜਰਬੇ ਕੀਤੇ ਗਏ ਨੇ ਉਹਨਾਂ ਦੇ ਮੁਤਾਬਕ ਜਿਹੜੀ ਹੈਗੀ ਆ ਸਟੋਂਪ ਦਵਾਈ, ਜਿਹੜੀ ਨਦੀਨ ਨਾਸ਼ਕ ਦਵਾਈ ਆ ਸਟੋਂਪ 30 EC, ਉਹ ਅਸੀਂ 1 ਲੀਟਰ ਪ੍ਰਤੀ ਏਕੜ 200 ਲੀਟਰ ਪਾਣੀ ਦੇ ਵਿੱਚ ਪਾ ਕੇ ਬਿਜਾਈ ਤੋਂ ਬਾਅਦ ਜਦੋਂ ਅਸੀਂ ਪਾਣੀ ਲਾਉਣਾ, ਪਾਣੀ ਤੋਂ ਇਹ ਬਾਅਦ ਇੱਕ ਹਫ਼ਤੇ ਦੇ ਅੰਦਰ ਅੰਦਰ ਸਪਰੇਅ ਕਰ ਦਈਏ, ਜਾਂ ਇਹਦਾ ਜਿਹੜਾ ਹੈਗਾ ਬਦਲਾਅ ਹੋਰ ਇੱਕ ਜਿਹੜੀ ਗੋਲ ਦਵਾਈ ਆ 23.5 EC, ਉਹ ਆਪਾਂ 200 ਲੀਟਰ ਪਾਣੀ ਦੇ ਵਿੱਚ ਪਾ ਕੇ ਸਪਰੇਅ ਕਰ ਦਈਏ 380 ml ਪ੍ਰਤੀ ਏਕੜ, ਪਾਣੀ ਪਹਿਲਾ ਪਾਣੀ ਲਾਉਣ ਤੋਂ ਬਾਅਦ ਇੱਕ ਹਫ਼ਤੇ ਦੇ ਅੰਦਰ ਅੰਦਰ, ਤਾਂ ਉਸ ਤੋਂ ਬਾਅਦ ਇੱਕ ਦੋ ਗੋਡੀਆਂ ਨਾਲ ਹੀ ਜਿਹੜਾ ਹੈਗਾ ਉਹ ਪਿਆਜ਼ ਦੇ ਨਦੀਨਾਂ ਦੀ ਸਮੱਸਿਆ 'ਤੇ ਕਾਬੂ ਪਾਇਆ ਜਾ ਸਕਦਾ ਅਤੇ ਜਿਹਦੇ ਨਾਲ ਕਿ ਸਾਡੀ ਜਿਹੜੀ ਕਾਫੀ ਖਰਚਾ ਅਤੇ ਸਮਾਂ ਬਚ ਜਾਂਦਾ।
ਹੂੰ ਅੱਛਾ ਜੀ। ਹੂੰ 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 ਠੀਕ ਆ।
ਹੂੰ ਬਿਲਕੁਲ ਜੀ।
ਆਹ
ਅੱਛਾ ਡਾਕਟਰ ਸਾਹਿਬ, ਪਨੀਰੀ ਨੂੰ ਪੱਟ ਕੇ ਖੇਤ ਦੇ ਵਿੱਚ ਲਾਉਣ ਦਾ ਸਹੀ ਸਮਾਂ ਤੇ ਕਿਹੜੇ ਢੰਗ ਨਾਲ ਸਾਨੂੰ ਲਾਉਣੀ ਚਾਹੀਦੀ ਆ ਤਾਂ ਕਿ ਇਹ ਤੋਂ ਵੱਧ ਤੋਂ ਵੱਧ ਪੈਦਾਵਾਰ ਹੋ ਸਕੇ?
ਸਹੀ ਸਮਾਂ ਤਾਂ ਸਾਉਣੀ ਵਾਲੇ ਪਿਆਜ਼ ਦਾ ਪਨੀਰੀ ਲਾਉਣ ਦਾ ਅਗਸਤ ਦਾ ਦੂਜਾ ਪੰਦਰਵਾੜਾ ਹੀ ਹੈ,
ਜੀ।
ਹੂੰ
ਕਿਉਂਕਿ ਜੇ ਆਪਾਂ ਸਹੀ ਸਮੇਂ 'ਤੇ ਉਹਦੀ ਬਦਲਾਅ ਕਰਤਾ
ਹੂੰ
ਹੂੰ
ਤਾਂ ਇਹ ਸਰਦੀਆਂ ਤੋਂ ਪਹਿਲਾਂ, ਸਰਦੀ ਸ਼ੁਰੂ ਹੁੰਦੇ ਸਾਰ ਹੀ ਸਾਡਾ ਪਿਆਜ਼ ਜਿਹੜਾ ਹੈਗਾ ਉਹ ਸਹੀ ਟਾਈਮ ਦੇ ਉੱਤੇ ਮਾਰਕੀਟ ਦੇ ਵਿੱਚ ਆ ਜਾਣਾ ਹੈਗਾ।
ਹੂੰ ਹੂੰ
ਹੂੰ
ਅਤੇ ਉਹਦਾ ਜਿਹੜਾ ਸਮਾਂ ਤਾਂ ਅਗਸਤ ਦਾ ਦੂਜਾ ਪੰਦਰਵਾੜਾ ਹੀ ਹੈ।
ਹੂੰ
ਹੂੰ
ਅਤੇ ਬਾਕੀ ਜਿਵੇਂ ਮੈਂ ਖਾਦ ਬਾਰੇ ਪਹਿਲਾਂ ਤੁਹਾਨੂੰ ਦੱਸਤਾ ਵੀ ਖਾਦ ਇੰਨੀ ਪੈਣੀ ਹੈਗੀ ਆ, ਅਤੇ ਜੇ ਸਾਉਣੀ ਵਾਲਾ ਪਿਆਜ਼, ਕਿਉਂਕਿ ਬਾਰਿਸ਼ ਹੋਣ ਦਾ ਡਰ ਰਹਿੰਦਾ, ਬੈੱਡਾਂ ਦੇ ਉੱਤੇ ਲਾਇਆ ਜਾਵੇ ਤਾਂ ਇਹਦਾ ਜਿਹੜਾ ਝਾੜ ਹੈਗਾ ਉਹ ਕਾਫੀ ਵੱਧਦਾ ਹੈਗਾ।
ਹੂੰ ਹੂੰ ਹੂੰ
ਅਤੇ ਬੈੱਡ ਜਿਹੜੇ ਹੈਗੇ ਨੇ ਲਗਭਗ 2 ਫੁੱਟ ਦੇ ਅਤੇ 10 ਸੈਂਟੀਮੀਟਰ ਉੱਚੇ ਜਿਹੜੇ ਹੈਗੇ, ਉਹਨਾਂ ਦੇ ਉੱਤੇ ਲਗਭਗ 15 ਸੈਂਟੀਮੀਟਰ ਬਾਏ 7.5 ਸੈਂਟੀਮੀਟਰ ਦੂਰੀ ਦੇ ਉੱਤੇ 15 ਸੈਂਟੀਮੀਟਰ ਲਾਈਨ ਤੋਂ ਲਾਈਨ ਜਾਂ 7.5 ਮੀਟਰ ਬੂਟੇ ਤੋਂ ਬੂਟੇ ਦਾ ਫਾਸਲਾ ਰੱਖ ਕੇ
ਹੂੰ
ਹੂੰ
ਅਸੀਂ ਉਹਦੀ ਪਨੀਰੀ ਲਾ ਦਈਏ ਤਾਂ ਇਹਦਾ ਜਿਹੜਾ ਝਾੜ ਹੈਗਾ ਉਹ ਕਾਫੀ ਹੱਦ ਤੱਕ ਵਧੀਆ ਆ ਜਾਂਦਾ। ਇਹਦੇ ਨਾਲ ਹੀ ਜੇ ਜਿਹੜੀ ਆਪਾਂ ਪਾਣੀ ਬਚਾਉਣ ਵਾਸਤੇ ਜੇ ਆਪਾਂ ਤੁਪਕਾ ਸਿੰਚਾਈ ਦਾ ਪ੍ਰਯੋਗ ਕਰ ਸਕਦੇ ਹਾਂ ਡਰਿਪ ਸਿਸਟਮ ਦਾ,
ਹੂੰ
ਹੂੰ
ਤਾਂ ਉਹਦੇ ਨਾਲ ਵੀ ਜਿਹੜਾ ਹੈਗਾ ਸਾਡਾ ਲਗਭਗ 45% ਜਿਹੜਾ ਹੈਗਾ ਪਾਣੀ ਉਹਦੀ ਬਚਤ ਹੁੰਦੀ ਹੈ,
ਅੱਛਾ ਜੀ।
ਬਚਤ ਹੁੰਦੀ ਹੈ। ਹੂੰ
ਅਤੇ ਨਾਲ ਉਹਦੇ 15 ਤੋਂ 20% ਜਿਹੜਾ ਹੈਗਾ ਝਾੜ ਵੀ ਸਾਡਾ ਵਾਧਾ ਹੈ ਜੀ।
ਹੂੰ ਹੂੰ ਅੱਛਾ, ਜਿੱਦਾਂ ਹੁਣ ਪਾਣੀ ਦੀ ਤੁਸੀਂ ਗੱਲ ਕੀਤੀ ਆ, ਇਹਦਾ ਕੋਈ ਤੈਅ ਸਮਾਂ ਆ ਵੀ ਇੰਨੇ ਕੁ ਦਿਨਾਂ ਬਾਅਦ ਆਪਾਂ ਨੂੰ ਇਹਨੂੰ ਪਾਣੀ ਲਾਉਣਾ ਹੀ ਪੈਣਾ, ਜਾਂ ਉਹੀ ਜਿੱਦਾਂ ਆਪਾਂ ਅੱਖਾਂ ਨਾਲ ਦੇਖ ਲਿਆ ਵੀ ਹਾਂ ਵੀ ਹੁਣ ਧਰਤੀ ਸੁੱਕ ਰਹੀ ਹੈ, ਇਹਨੂੰ ਪਾਣੀ ਲਾ ਦਿਓ?
ਹੂੰ
ਕੋਈ ਅਲੱਗ ਤਰੀਕਾ ਤਾਂ ਨਹੀਂ ਵੀ ਇੰਨੇ ਕੁ ਦਿਨਾਂ ਬਾਅਦ ਇਹਨੂੰ ਪਾਣੀ ਲਾ ਹੀ ਦਿਓ ਜੇ ਤਾਂ ਕਿ ਪਿਆਜ਼ ਦਾ ਜਿਹੜਾ ਸਾਈਜ਼ ਆ ਜਾਂ ਉਹਦਾ ਕੋਈ ਫਰਕ ਨਾ ਪਵੇ?
ਆ ਵੱਧ ਜਾਵੇ। ਹੂੰ
ਉਹਦਾ ਇਹ ਹੈਗਾ ਜੀ, ਮਤਲਬ ਜਿਵੇਂ ਮੌਸਮ ਦੇ ਹਿਸਾਬ ਨਾਲ ਅਤੇ ਥੋੜ੍ਹੀ ਜਿਹੀ ਮਿੱਟੀ ਦੀ ਬਣਤਰ ਦੇ ਹਿਸਾਬ ਨਾਲ
ਹੂੰ
ਹੂੰ
ਇਹ ਮੌਕਾ ਵੀ ਦੇਖਣਾ ਪੈਂਦਾ, ਪਰ ਮੋਟੇ ਤੌਰ 'ਤੇ ਅਸੀਂ ਕਹਿੰਦੇ ਹਾਂ ਵੀ ਜਿਵੇਂ ਅਗਸਤ ਦੇ ਵਿੱਚ ਆਪਾਂ ਪਨੀਰੀ ਬਦਲੀ, ਉਦੋਂ ਗਰਮੀਆਂ ਹੁੰਦੀਆਂ ਨੇ, ਤਾਂ ਆਪਾਂ ਨੂੰ ਉਦੋਂ ਰੋਜ਼ 15-20 ਮਿੰਟ ਪਾਣੀ ਜਿਹੜਾ ਹੈਗਾ, ਰੋਜ਼ 15, 20, 25 ਮਿੰਟ ਪਾਣੀ ਜਿਹੜਾ ਰੋਜ਼ ਦਾ ਲੱਗੂਗਾ,
ਆਹ ਹੂੰ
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 ਅਤੇ ਜਿਹਦੇ ਨਾਲ ਉਹ ਵੱਤਰ ਬਣਿਆ ਰਹੂਗਾ ਅਤੇ ਪਿਆਜ਼ ਦਾ ਜਿਹੜਾ ਹੈਗਾ ਉਹ ਸਾਈਜ਼ ਵਧੀਆ ਬਣੂਗਾ ਜੀ।
ਹੂੰ
ਤੁਪਕਾ ਸਿੰਚਾਈ ਵਿਧੀ ਨਾਲ ਰੋਜ਼ ਮਤਲਬ 15-20 ਮਿੰਟ ਉਹਨੂੰ ਚਲਾ ਦਿਓ।
ਤੁਪਕਾ ਸੱਚ, ਬਿਲਕੁਲ ਬਿਲਕੁਲ,
ਹੂੰ ਹਾਂ
ਬਿਲਕੁਲ ਜੀ, ਬਿਲਕੁਲ।
ਹਾਂਜੀ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਹਰ ਕਿਸਾਨ ਚਾਹੁੰਦਾ ਕਿ ਜੇ ਇਹ ਹੁਣ ਸਾਉਣੀ ਦੇ ਪਿਆਜ਼ਾਂ ਦੀ ਆਪਣੀ ਗੱਲਬਾਤ ਚੱਲ ਰਹੀ ਆ ਤੇ ਜ਼ਰੂਰੀ ਵੀ ਹੋ ਜਾਂਦਾ ਜੇ ਘਰ ਦੇ ਪਿਆਜ਼ ਲਾਏ ਹੋਣ ਨਾ ਤੇ ਬਹੁਤ ਫਾਇਦਾ ਹੋ ਜਾਂਦਾ।
ਹੂੰ ਆਹ
ਤੇ ਇਹਦੀ ਜਿਹੜੀ ਪੁਟਾਈ ਆ ਉਹ ਕਿੰਨੇ ਕੁ ਸਮੇਂ ਬਾਅਦ ਕਰ ਲੈਣੀ ਚਾਹੀਦੀ? ਜਿਵੇਂ ਤੁਸੀਂ ਗੱਲ ਕੀਤੀ ਸੀ ਕਿ ਜੂਨ ਤੋਂ ਹੀ ਪ੍ਰੋਸੈਸ ਤੁਹਾਡਾ ਸਟਾਰਟ ਹੋ ਜਾਂਦਾ, ਤੇ ਜਿਵੇਂ ਅਗਸਤ ਦੇ ਵਿੱਚ ਤੁਸੀਂ ਗੱਲ ਕੀਤੀ ਕਿ ਪਨੀਰੀ ਲਾਉਣੀ ਚਾਹੀਦੀ ਹੈ, ਤੇ ਉਸ ਤੋਂ ਬਾਅਦ ਪੁਟਾਈ ਕਿੰਨੇ ਕੁ ਸਮੇਂ ਬਾਅਦ ਕਰ ਲਵੇ ਕਿ ਸਾਨੂੰ ਵੇਖਣ ਨੂੰ ਵੀ ਵਧੀਆ ਜਿਹੜਾ ਉਹ ਗੱਠਾ ਲੱਗੇ?
ਹੂੰ
ਇਹਦਾ ਜਿਹੜਾ ਪੁਟਾਈ ਦਾ ਇਸ ਤਰ੍ਹਾਂ ਹੈਗਾ ਜੀ, ਪਿਆਜ਼ ਤਾਂ ਇਹ ਲਗਭਗ ਨਵੰਬਰ ਦੇ ਵਿੱਚ ਸਾਡਾ ਹਰੇ ਪਿਆਜ਼ ਵਾਸਤੇ ਤਿਆਰ ਹੋ ਜਾਂਦਾ,
ਹੂੰ
ਨਵੰਬਰ 'ਚ?
ਨਵੰਬਰ ਦੇ ਵਿੱਚ 11ਵੇਂ ਮਹੀਨੇ, ਅਤੇ ਉਦੋਂ ਹੀ ਅਸੀਂ ਇਹਨੂੰ, ਕਿਉਂਕਿ ਉਦੋਂ ਆਫ ਸੀਜ਼ਨ ਹੁੰਦਾ, ਕਿਉਂਕਿ ਜਿਹੜਾ ਸਾਡਾ ਆਮ ਸਾਰੇ ਇੰਡੀਆ ਦੇ ਵਿੱਚ ਜਿਹੜਾ ਮੇਨ ਫਸਲ ਜਿਹੜੀ ਹੈਗੀ ਆ ਉਹ ਮਈ ਜਾਂ ਜੂਨ ਦੇ ਵਿੱਚ
ਹਾਂਜੀ। ਹੂੰ
ਹੂੰ
ਆਉਣੀ ਹੁੰਦੀ ਹੈ।
ਹੂੰ
ਆਹ
ਇਸ ਲਈ ਰੇਟ ਜੇ ਵਧੀਆ ਮਿਲ ਰਿਹਾ ਮਾਰਕੀਟ ਦੇ ਵਿੱਚ ਤਾਂ ਪਿਆਜ਼ ਸਾਡਾ ਨਵੰਬਰ 'ਤੇ ਹਰੇ ਪਿਆਜ਼ ਵਾਸਤੇ ਤਿਆਰ ਹੁੰਦਾ।
ਹੂੰ
ਹੂੰ
ਨਵੰਬਰ ਤੋਂ ਲੈ ਕੇ ਅਸੀਂ ਮਾਰਕੀਟ ਦੇ ਰੇਟ ਦੇ ਹਿਸਾਬ ਨਾਲ ਇਹ ਅੱਧ ਦਸੰਬਰ ਤੱਕ ਇਹਦੀ ਪਟਾਈ ਅਸੀਂ ਕਰ ਸਕਦੇ ਹੈਗੇ।
ਹੂੰ
ਹੂੰ ਅੱਧ ਨਵੰਬਰ ਤੱਕ।
ਠੀਕ ਹੈ, ਠੀਕ ਹੈ। ਅੱਛਾ ਡਾਕਟਰ, ਅੱਧ ਨਵੰਬਰ ਦਾ।
ਹਾਂ।
ਡਾਕਟਰ ਸਾਹਿਬ, ਆਪਾਂ ਦੇਖਦੇ ਹਾਂ ਵੀ ਸਾਡੇ ਪੰਜਾਬ ਦੇ ਵਿੱਚ ਪਿਆਜ਼ ਕਦੇ ਪੂਰਾ ਨਹੀਂ ਹੋਇਆ, ਜਿੰਨਾ ਹੀ ਖਾਂਦੇ ਆ ਓਨਾ ਸਾਡੇ ਕੋਲ ਹੈ ਨਹੀਂ, ਹਰੇਕ ਸਾਲ ਸਾਨੂੰ ਬਾਹਰੋਂ ਮੰਗਾਉਣਾ ਪੈਂਦਾ ਹਨਾ, ਤੇ ਪਿਆਜ਼ਾਂ ਦੀਆਂ ਕੀਮਤਾਂ ਵੀ ਉਦੋਂ ਫਿਰ ਬਹੁਤ ਚੜ੍ਹਦੀਆਂ।
ਹੂੰ ਹੂੰ ਨਾ। ਹੂੰ ਹਾਂ, ਚੜੀਆਂ ਹੁੰਦੀਆਂ।
ਮਾਰਕੀਟਿੰਗ ਦੇ ਲਿਹਾਜ਼ ਤੋਂ ਜੇ ਆਪਾਂ ਦੇਖੀਏ ਤੇ ਸਾਨੂੰ ਕਿਸ ਹਿਸਾਬ ਨਾਲ ਪਿਆਜ਼ ਇੱਥੇ ਉਗਾਉਣਾ ਚਾਹੀਦਾ, ਕਿੰਨੇ ਕੁ ਅਸੀਂ ਇਸ ਵੇਲੇ ਪੰਜਾਬ ਜਿਹੜਾ ਉਗਾ ਰਿਹਾ ਤੇ ਕਿੰਨੇ ਕੁ ਦੀ ਹੋਰ ਸਾਡੇ ਕੋਲ ਗੁੰਜਾਇਸ਼ ਹੈਗੀ ਆ, ਤੇ ਉਹਨੂੰ ਜਦੋਂ ਮਾਰਕੀਟ ਕਰਨਾ ਉਹ ਕਿਸ ਹਿਸਾਬ ਨਾਲ ਕਰਨਾ, ਅਸੀਂ ਉਹਨੂੰ ਸਟੋਰ ਕਿੱਦਾਂ ਕਰੀਏ, ਕਿੱਦਾਂ ਮਾਰਕੀਟ ਕਰੀਏ ਜਿਹਦੇ ਨਾਲ ਸਾਡੀ ਆਪਣੀ ਜਿਹੜੀ ਪੂਰਤੀ ਉਹ ਤੇ ਹੋਵੇ ਘੱਟੋ ਘੱਟ।
ਹੂੰ ਹੂੰ ਹੂੰ
ਬਿਲਕੁਲ ਸਹੀ ਗੱਲ ਹੈ ਜੀ। ਜਿਹੜਾ ਹੈਗਾ ਪਿਆਜ਼ ਸਾਡਾ ਉਹ ਇਸ ਟਾਈਮ 12-13 ਕੁ ਹਜ਼ਾਰ ਹੈਕਟੇਅਰ ਰਕਬੇ ਦੇ ਵਿੱਚ ਲਗਾਇਆ ਜਾ ਰਿਹਾ,
ਹੂੰ
ਹੂੰ
ਜਿਹੜਾ ਕਿ ਸਾਡਾ ਮੇਨ ਸੀਜ਼ਨ ਦਾ, ਰੱਬੀ ਸੀਜ਼ਨ ਦਾ ਪਿਆਜ਼ ਹੈਗਾ, ਜਿਹੜਾ ਜਨਵਰੀ 'ਚ ਲੱਗਦਾ ਅਤੇ ਮਈ 'ਚ ਪੁੱਟਿਆ ਜਾਂਦਾ।
ਹੂੰ
ਹੂੰ
ਜਿਹੜਾ ਸਾਉਣੀ ਦਾ ਜਿਹੜਾ ਪਿਆਜ਼ ਹੈਗਾ ਉਹ ਕੋਈ 500-600 ਹੈਕਟੇਅਰ ਰਕਬੇ ਦੇ ਵਿੱਚ ਹੀ ਲੱਗ ਰਿਹਾ।
ਹੂੰ
ਹੂੰ
ਅਤੇ ਜਿੱਥੋਂ ਤੱਕ ਸਾਡੇ ਪੰਜਾਬ ਦੀ ਪ੍ਰੋਡਕਸ਼ਨ ਦੀ ਗੱਲ ਆ, ਉਹ ਲਗਭਗ 2-2.25 ਲੱਖ ਮੀਟ੍ਰਿਕ ਟਨ ਹੈਗੀ ਐਟ ਪ੍ਰੈਜ਼ੈਂਟ ਹੁਣ,
ਹੂੰ
ਅੱਛਾ ਜੀ।
ਜਦੋਂ ਕਿ ਸਾਡੀ ਜਿਹੜੀ ਡਿਮਾਂਡ ਆ ਪੰਜਾਬ ਦੀ ਉਹ 6 ਲੱਖ ਦੇ ਮੀਟ੍ਰਿਕ ਟਨ ਦੇ ਕਰੀਬ ਹੈਗੀ ਆ।
ਹੂੰ
ਹੂੰ
4-4.5 ਲੱਖ ਅਸੀਂ ਜਿਹੜਾ ਮੀਟ੍ਰਿਕ ਟਨ ਪਿਆਜ਼ ਆ ਉਹ ਦੂਜੀਆਂ ਸਟੇਟਾਂ ਤੋਂ ਮੰਗਵਾ ਰਹੇ ਹਾਂ,
ਹੂੰ
ਹੂੰ
ਜਦੋਂ ਕਿ ਇਹ ਸਾਡੇ ਪੰਜਾਬ ਦੀ ਫਸਲ ਆ, ਪੰਜਾਬ ਦੇ ਵਿੱਚ ਇਹ ਵਧੀਆ ਤਰੀਕੇ ਨਾਲ ਹੋ ਸਕਦੀ ਆ।
ਹੂੰ
ਹੂੰ
ਅਤੇ ਜੇ ਪੰਜਾਬ ਦੇ ਵਿੱਚ ਅਸੀਂ ਇੰਨਾ ਅਸੀਂ ਆਪਦਾ ਖਪਤ ਪੂਰੀ ਕਰਨ ਵਾਸਤੇ ਇੰਨਾ ਪ੍ਰੋਡਕਸ਼ਨ ਲੈਣੀ ਹੈ
ਹੂੰ
ਹੂੰ
ਤਾਂ ਸਾਨੂੰ 25-30 ਹਜ਼ਾਰ ਹੈਕਟੇਅਰ ਰਕਬਾ
ਹੂੰ
ਹੂੰ
ਹੋਰ ਇਹਦੇ ਥੱਲੇ ਲਿਆਉਣਾ ਪਏਗਾ ਜੀ।
ਠੀਕ ਹੈ ਜੀ।
ਕਿਆ ਬਾਤ ਹੈ, ਇਹ ਤਾਂ ਜ਼ਰੂਰੀ ਆ।
ਜ਼ਰੂਰੀ ਆ, ਜ਼ਰੂਰੀ ਆ।
ਹਾਂ, ਤੇ ਆ ਦੇਖੋ ਜੀ, ਗੱਲ ਇਹ ਆ ਵੀ ਮੂਡ ਤੇ ਹੁਣ ਸਾਡਾ ਵੀ ਬਣ ਰਿਹਾ ਵੀ ਅਸੀਂ ਵੀ ਪਿਆਜ਼ ਇਸ ਵਾਰ ਦੇ ਤਾਂ ਲਾਈਏ ਸਾਉਣੀ ਵਾਲੇ।
ਆਹ ਆ ਆ ਨਹੀਂ, ਜਿਸ ਹਿਸਾਬ ਨਾਲ ਰੇਟ ਚੜ੍ਹਦੇ ਆ ਉਸ ਹਿਸਾਬ ਨਾਲ ਤਾਂ ਜੀ ਕਰਦਾ ਹੁਣ ਕਰਨ ਨੂੰ।
ਹੈਂ, ਉਹ ਨਾਲੇ ਮਜ਼ਾ ਵੀ ਆਉਂਦਾ ਵਾ ਪੱਟ ਕੇ, ਭਾਈ ਜਿੱਥੇ ਮਰਜ਼ੀ ਵਰਤ ਲਓ।
ਆਹ
ਹਾਂ, ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਕਿ ਹੁਣ ਇਹਦੇ ਵਿੱਚ ਮੈਂ ਦੇਖਿਆ ਵੀ ਗਲੀਆਂ ਦੇ ਵਿੱਚ ਵੀ ਨਾ ਤੇ ਪਨੀਰੀ ਵੇਚਦੇ ਫਿਰਦੇ ਆ ਕਈ ਇਸ ਤਰ੍ਹਾਂ ਪਿਆਜ਼ ਦੀ, ਤੇ ਸੜਕਾਂ ਤੇ ਵੀ ਕਈਆਂ ਨੇ ਲਾਇਆ ਹੁੰਦਾ।
ਆਹ
ਉੱਥੋਂ ਲੈ ਲੈਣੀ ਚਾਹੀਦੀ ਹੈ ਪਨੀਰੀ ਕਿ ਕਿਸੇ ਨਰਸਰੀ ਤੋਂ, ਖਾਸ ਨਰਸਰੀ ਤੋਂ? ਜਿਵੇਂ ਤੁਸੀਂ ਤਾਂ ਡਿਪਟੀ ਡਾਇਰੈਕਟਰ ਹੋ ਉੱਥੇ ਲੁਧਿਆਣੇ, ਤੇ ਕਿਸ ਤਰ੍ਹਾਂ ਸਾਨੂੰ ਵਿਸ਼ਵਾਸ ਜਿਹਾ ਹੋ ਜੇ ਵੀ ਇੱਥੋਂ ਲੈ ਲਈਏ ਪਨੀਰੀ ਤੇ ਗੱਲ ਬਣ ਜੂਗੀ? ਹੂੰ
ਵੈਸੇ ਤਾਂ ਸਬਜ਼ੀ ਕੋਈ ਵੀ ਆ, ਉਹਦੀ ਜਿਹੜੀ ਪਨੀਰੀ ਆਪ ਹੀ ਤਿਆਰ ਕਰਨੀ ਚਾਹੀਦੀ ਹੈ ਜੀ,
ਜੀ।
ਆਹ
ਕਿਉਂਕਿ ਮਹਿੰਗੀ ਬੀਜ ਨੇ, ਮਹਿੰਗੀਆਂ ਪਨੀਰੀਆਂ ਨੇ, ਅੱਗੇ ਲੇਬਰ ਬਹੁਤ ਜ਼ਿਆਦਾ ਖਰਚ ਹੁੰਦੀ ਆ, ਫਸਲ ਸਾਡੀ ਖਰਾਬ ਹੋਣ ਦਾ ਡਰ ਰਹਿੰਦਾ।
ਹੂੰ
ਪਰ ਫਿਰ ਵੀ ਜੇ ਆਪਾਂ ਨੂੰ ਪਨੀਰੀ ਦੀ ਲੋੜ ਪੈ ਵੀ ਜਾਵੇ ਤਾਂ ਬਾਗਬਾਨੀ ਵਿਭਾਗ ਦੇ ਆਪਣੇ ਸੈਂਟਰ ਆਫ ਐਕਸੀਲੈਂਸ ਦੋਰਾਹੇ ਬਣਿਆ ਹੋਇਆ, ਕੋਈ ਵੀ ਸਬਜ਼ੀ ਦੀ ਪਨੀਰੀ ਉੱਥੋਂ ਲਈ ਜਾ ਸਕਦੀ ਹੈ, ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚੋਂ ਬੀਜ ਵੀ ਅਤੇ ਪਨੀਰੀ ਵੀ ਲਈ ਜਾ ਸਕਦੀ ਹੈ।
ਹੂੰ ਜੀ। ਹੂੰ ਜੀ।
ਅਤੇ ਇਸ ਹਿਸਾਬ ਨਾਲ ਅਸੀਂ ਮਤਲਬ ਭਰੋਸੇਯੋਗ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕਈ ਅਗਾਂਹਵਧੂ ਕਿਸਾਨ ਹੈਗੇ ਨੇ ਸਾਡੇ ਜਿਹੜੇ, ਜਿਨ੍ਹਾਂ ਨੂੰ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ,
ਹੂੰ
ਹੂੰ
ਉਹਨਾਂ 'ਤੇ ਵੀ ਭਰੋਸਾ ਕੀਤਾ ਜਾ ਸਕਦਾ, ਕਿਉਂਕਿ ਉਹ ਯੂਨੀਵਰਸਿਟੀ ਨਾਲ ਜਾਂ ਮਹਿਕਮੇ ਨਾਲ ਉਹ ਰਾਬਤਾ ਰੱਖਦੇ ਨੇ। ਲਗਭਗ ਹਰੇਕ ਉਹ ਜ਼ਿਲ੍ਹੇ ਦੇ ਵਿੱਚ 5-5, 7-7 ਕਿਸਾਨ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਤੋਂ ਮਤਲਬ ਪਨੀਰੀ ਲਈ ਜਾ ਸਕਦੀ ਹੈ।
ਹੂੰ
ਡਾਕਟਰ ਸਾਹਿਬ, ਇੱਕ ਨਾ ਛੋਟਾ ਜਿਹਾ ਹੋਰ ਸਵਾਲ ਸੀਗਾ ਭਈ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਪਨੀਰੀ ਆਪ ਤਿਆਰ ਕਰਨੀ ਚਾਹੀਦੀ ਆ, ਵੀ ਕੀ ਆਪਾਂ ਜੇ ਆਪਾਂ ਬਣਾ ਜਾਣਾ ਹੋਵੇ ਤੇ ਤੁਸੀਂ ਟ੍ਰੇਨਿੰਗ ਸਾਨੂੰ ਕੋਈ ਇਹੋ ਜਿਹੀ ਦੇ ਸਕਦੇ ਹੋ ਵੀ ਪਨੀਰੀ ਆ ਲਓ ਜੀ, ਇੱਦਾਂ ਕਣ ਲਾਉਣਾ ਚਾਹੀਦਾ, ਇੱਦਾਂ ਵਧੀਆ ਹੈਲਦੀ ਪਨੀਰੀ ਹੋ ਜਾਊਗੀ?
ਆਹ
ਤੇ ਮੈਨੂੰ ਲੱਗਦਾ ਵੀ ਜੇ ਪਨੀਰੀ ਵੇਚਣ ਲੱਗ ਜੇ ਇੱਦਾਂ ਬਣਾ ਕੇ, ਤੇ ਇਹ ਵੀ ਇੱਕ ਬੜਾ ਵਧੀਆ ਧੰਦਾ ਬਣ ਸਕਦਾ।
ਬਿਲਕੁਲ ਬਿਲਕੁਲ ਜੀ। ਪਨੀਰੀ ਦੇਖੋ, ਟ੍ਰੇਨਿੰਗਾਂ ਦੀ ਜਿੱਥੋਂ ਤੱਕ ਗੱਲ ਆ, ਉਹ ਸਾਡੇ ਸੈਂਟਰ ਆਫ ਐਕਸੀਲੈਂਸ ਜਿਹੜਾ ਬਣਿਆ ਹੋਇਆ ਵੈਜੀਟੇਬਲ ਦਾ ਕਰਤਾਰਪੁਰ, ਉੱਥੇ ਵੀ ਦਿੱਤੀ ਜਾਂਦੀ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਕ੍ਰਿਸ਼ੀ ਵਿਗਿਆਨ ਕੇਂਦਰ ਜਿੰਨੇ ਵੀ ਆਪਣੇ ਜ਼ਿਲ੍ਹਿਆਂ 'ਚ ਬਣੇ ਹੋਏ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ,
ਹੂੰ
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 ਉਹਨਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਪਨੀਰੀ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਸਾਰੀਆਂ ਸਬਜ਼ੀਆਂ ਲਾਉਣ ਦੀ।
ਹੂੰ
ਅਤੇ ਬੜਾ ਵਧੀਆ ਧੰਦਾ ਹੈਗਾ ਜੀ ਇਹ, ਕਿਉਂਕਿ ਜਿਹੜੇ ਕਿਸਾਨ ਲਾ ਰਹੇ ਨੇ ਅਤੇ ਬੜਾ ਵਧੀਆ ਉਹ ਮੁਨਾਫਾ ਕਮਾ ਰਹੇ ਨੇ ਅਤੇ ਲੋਕਾਂ ਦਾ ਵੀ ਭਲਾ ਕਰ ਰਹੇ ਨੇ ਚੰਗਾ ਬੀਜ ਬੀਜ ਕੇ ਜੀ।
ਹੂੰ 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 ਦੇਖੋ ਰਿਆੜ ਸਾਹਿਬ, ਜਿਹੜੀ ਆਹ ਗੱਲ ਆ ਨਾ, ਇੱਕ ਤਾਂ ਪਨੀਰੀ ਦਾ ਕੰਮ ਬਹੁਤ ਸੋਹਣਾ ਹੋ ਸਕਦਾ, ਦੂਜਾ ਜਿਹਦਾ ਡਾਕਟਰ ਸਾਹਿਬ ਨੇ ਦੱਸਿਆ ਵੀ ਗੁੰਜਾਇਸ਼ ਬਹੁਤ ਆ।
ਹਾਂ, ਬੜੀ ਵਧੀਆ ਗੱਲ ਹੈ। ਹਾਂ ਹੂੰ ਹੂੰ ਬੜੀ ਜ਼ਿਆਦਾ ਜੀ, ਬਿਲਕੁਲ।
ਹੈਂ, ਹਾਲੇ ਅਸੀਂ ਮੈਨੂੰ ਲੱਗਦਾ ਅੱਧ ਨਾਲੋਂ ਵੀ ਘੱਟ ਪਿਆਜ਼ ਬੀਜ ਰਹੇ ਆ ਪੰਜਾਬ 'ਚ।
ਆ ਕਿੰਨਾ ਦੱਸ ਰਹੇ ਜੀ?
ਹੈਂ, ਆ
4 4 4 ਮੀਟ੍ਰਿਕ ਟਨ।
4 ਲੱਖ ਮੀਟ੍ਰਿਕ ਟਨ ਦੀ ਸਾਡੀ ਡਿਮਾਂਡ ਹੋਰ ਆ ਜੀ।
ਡਿਮਾਂਡ ਹੋ ਰਿਹਾ ਆ।
ਅੱਛਾ, ਬੜਾ ਪਿਆਜ਼ ਖਾਂਦੇ ਬਈ ਆਪਾਂ ਹੈਂ।
ਅੱਛਾ ਡਾਕਟਰ ਸਾਹਿਬ, ਕਿੱਦਾਂ ਲੋਕਾਂ ਨੂੰ ਕਹੀਏ ਅਸੀਂ, ਕਿੱਦਾਂ ਉਹਨਾਂ ਨੂੰ ਉਤਸ਼ਾਹਿਤ ਕਰੀਏ ਵੀ ਭਾਈ ਇਹ ਜਿਹੜਾ ਕੰਮ ਆ ਕਰਨ ਵਾਲਾ ਆ, ਅਸੀਂ ਹਰੇਕ ਸਾਲ ਐਡੇ ਮਹਿੰਗੇ ਮਹਿੰਗੇ ਜੋ ਖਰੀਦਦੇ ਆ, ਅਸੀਂ ਪੰਜਾਬ ਦਾ ਉਤਪਾਦਨ ਇੰਨਾ ਵਧਾ ਲਈਏ, ਕਿੱਦਾਂ ਉਤਸ਼ਾਹਿਤ ਕਰੀਏ?
ਕਰਨਾ ਚਾਹੀਦਾ। ਹੂੰ ਆ
ਤੁਹਾਡੇ ਵਿਭਾਗ ਵੱਲੋਂ ਕੁਝ ਹੁੰਦਾ ਜੀ ਇਹੋ ਜਿਹਾ ਕੋਈ ਸੈਮੀਨਾਰ ਜਾਂ ਕੁਝ ਵੀ ਵੀ ਤੁਸੀਂ ਲਾਉਂਦੇ ਹੋ?
ਹਾਂ, ਬਿਲਕੁਲ
ਹਾਂਜੀ, ਵਿਭਾਗ ਵੱਲੋਂ ਤਾਂ ਹਮੇਸ਼ਾ ਹੀ ਸੈਮੀਨਾਰ ਕੈਂਪ ਲਾ ਕੇ ਕਿਸਾਨਾਂ ਨੂੰ ਜਿਹੜੀ ਹੈਗੀ ਆ ਉਤਸ਼ਾਹਿਤ ਕੀਤਾ ਜਾਂਦਾ।
ਹੂੰ ਜੀ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵੀ ਉਤਸ਼ਾਹਿਤ ਕੀਤਾ ਜਾਂਦਾ।
ਹੂੰ
ਬੀਜ ਬਣਾਉਣ ਵਾਸਤੇ ਕਈ ਕੰਪਨੀਆਂ ਨੇ ਵੀ ਚੰਗੇ ਬੀਜ ਸਪਲਾਈ ਕਰਨ ਵਾਸਤੇ MOU sign ਕੀਤੇ ਜਾਂਦੇ ਨੇ ਤਾਂ ਕਿ ਕਿਸਾਨਾਂ ਨੂੰ ਭਰੋਸੇਯੋਗ ਬੀਜ ਮਿਲ ਸਕੇ।
ਅੱਛਾ ਜੀ। ਹੂੰ
ਰਕਬਾ ਹਰ ਸਾਲ ਅੱਗੇ ਨਾਲੋਂ ਵੱਧ ਰਿਹਾ, ਪਰ ਜਿਵੇਂ ਕਈ ਵਾਰੀ ਕੀ ਹੁੰਦਾ ਵੀ ਕਿਉਂਕਿ ਸਬਜ਼ੀ ਦੇ ਉੱਤੇ ਮੌਸਮ ਦਾ ਬੜਾ ਫਰਕ ਪੈਂਦਾ, ਕਿਸਾਨ ਰਿਸਕ ਲੈਣ ਤੋਂ ਬੜਾ ਡਰਦਾ ਹੈ।
ਬਿਲਕੁਲ
ਕਰਦਾ
ਜੀ।
ਅਤੇ ਜਿਉਂ-ਜਿਉਂ ਹੁਣ ਨਵੀਆਂ ਤਕਨੀਕਾਂ ਆ ਰਹੀਆਂ ਨੇ, ਪੰਜਾਬ ਦੇ ਵਿੱਚ ਵੀ ਜਿਹੜਾ ਪਿਆਜ਼ ਦਾ ਸੈਂਟਰ ਆਫ ਐਕਸੀਲੈਂਸ ਅਸੀਂ ਇੰਡੋ ਡੱਚ ਜਿਹੜਾ ਹੈਗਾ ਹਾਲੈਂਡ ਦੇ ਨਾਲ ਕੋਲੈਬੋਰੇਸ਼ਨ ਕਰਕੇ ਲਾਉਣ ਜਾ ਰਹੇ ਹਾਂ, ਜਿੱਥੇ ਹੋਰ ਨਵੀਆਂ ਤਕਨੀਕਾਂ ਦਾ ਇਜਾਦ ਹੋਊਗਾ।
ਹੂੰ ਹੂੰ
ਅਤੇ ਮਸ਼ੀਨੀਕਰਨ ਜਿਹੜੀ ਮੇਨ ਸਮੱਸਿਆ ਹੈਗਾ ਪਿਆਜ਼ ਦੀ, ਉਹ ਮਸ਼ੀਨੀਕਰਨ ਦੇ ਵਿੱਚ ਯੂਨੀਵਰਸਿਟੀਆਂ ਨਵੀਆਂ ਮਸ਼ੀਨਾਂ ਕੱਢੀਆਂ ਹੈਗੀਆਂ ਜਿਹਦੇ ਨਾਲ ਲੇਬਰ ਘਟੂਗੀ।
ਜੀ।
ਅਤੇ ਹੁਣ ਕਿਸਾਨ ਲੱਗਦਾ ਵੀ ਇਸ ਪਾਸੇ ਵੀ ਆਪਣਾ ਜਿਹੜਾ ਹੈਗਾ
ਆ ਸਕਦੇ ਆ,
ਆ
ਆ ਸਕਦਾ।
ਹਾਂ ਚਾਹੀਦਾ।
ਸਕਦੇ ਕੀ ਆਉਣਾ ਚਾਹੀਦਾ ਹੈ। ਆਪਾਂ ਤਾਂ ਕਰੀਏ ਸ਼ੁਰੂ ਰਿਆੜ ਸਾਹਿਬ।
ਹੂੰ ਕਰੀਏ ਬਈ। ਮੌਸਮ ਵੇਖ ਲੈਣਾ ਫਿਰ। ਹਾਂ,
ਮੌਸਮ ਜਿਹੜਾ ਡਾਕਟਰ ਸਾਹਿਬ ਵੀ ਜਿੱਦਾਂ ਕਹਿੰਦੇ ਵੀ ਮੌਸਮ ਦੇਖ ਕੇ ਕੰਮ ਕਰਨਾ ਚਾਹੀਦਾ।
ਹਾਂ, ਪਹਿਲਾਂ ਅੱਜ ਦਾ ਦੇਖ ਲਈਏ।
ਅੱਜ ਦਾ ਦੇਖ ਲਈਏ ਪਹਿਲਾਂ ਆਪਾਂ ਮੌਸਮ।
ਹਾਂ ਚਲੋ ਜੀ, ਸੁਣਾਓ ਜੀ।
ਤੇ ਤਾਪਮਾਨ ਆਇਆ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ, ਤੇ ਤਾਪਮਾਨ ਅੱਜ ਰਿਆੜ ਸਾਹਿਬ ਇੱਦਾਂ ਰਿਹਾ ਜੀ, ਜਲੰਧਰ ਵੱਧ ਤੋਂ ਵੱਧ ਤਾਪਮਾਨ 29.5 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 14.9।
ਹਾਂ ਹਾਂ ਹਾਂਜੀ, ਹੂੰ
ਗੁਰਦਾਸਪੁਰ 27.2 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 14 ਡਿਗਰੀ ਸੈਲਸੀਅਸ ਘੱਟ ਤੋਂ ਘੱਟ।
ਹਾਂਜੀ,
ਫਿਰੋਜ਼ਪੁਰ 30.6 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 13.7 ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ ਜੀ। ਪਟਿਆਲਾ ਰਿਆੜ ਸਾਹਿਬ 31.5 ਵੱਧ ਤੋਂ ਵੱਧ, 14.7 ਘੱਟ ਤੋਂ ਘੱਟ।
ਹੂੰ ਹੂੰ
ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ 28.2 ਡਿਗਰੀ ਸੈਲਸੀਅਸ ਤੇ 13.4 ਡਿਗਰੀ ਘੱਟ ਤੋਂ ਘੱਟ ਰਿਹਾ ਜੀ।
ਹੂੰ ਹੂੰ
ਬਠਿੰਡਾ ਕਹਿੰਦੇ ਵੀ 30 ਡਿਗਰੀ ਹੋ ਗਿਆ ਪੂਰਾ ਵੱਧ ਤੋਂ ਵੱਧ ਤੇ 14.2 ਡਿਗਰੀ ਸੈਲਸੀਅਸ ਘੱਟ ਤੋਂ ਘੱਟ।
ਹੂੰ
ਇਹ ਤਾਂ ਸੀਗੇ ਤਾਪਮਾਨ। ਤੇ ਆਉਣ ਵਾਲੇ ਸਮੇਂ 'ਚ ਕਹਿੰਦੇ ਆ ਵੀ ਗਰਜ ਚਮਕ ਨਾਲ ਛਿੱਟੇ ਪੰਜਾਬ ਦੇ ਵਿੱਚ ਕਿਤੇ ਕਿਤੇ ਪੈ ਸਕਦੇ ਆ।
ਹੂੰ ਪੈ ਸਕਦੇ ਕਿਆ।
ਸੋ ਉਸ ਹਿਸਾਬ ਨਾਲ ਸਾਨੂੰ ਤਿਆਰ ਰਹਿਣਾ ਚਾਹੀਦਾ।
ਹਾਂਜੀ,
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤਾਂ ਆਪਾਂ ਵਸਣਾ ਹੀ ਹੈ, ਉਹਦੇ ਨਾਲ ਨਾਲ ਖੇਤੀਬਾੜੀ ਵੀ ਸੁਚੇਤ ਰੂਪ 'ਚ ਕਰਨੀ ਹੈ। ਜਿੱਦਾਂ ਡਾਕਟਰ ਸਾਹਿਬ ਨੇ ਸਲਾਹ ਦਿੱਤੀ ਆ ਭਾਈ ਪਿਆਜ਼ ਦੀ ਕਾਸ਼ਤ ਕਰੀਏ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਜੈ ਹਿੰਦ।